ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ। ਜਿਹੋ ਜਿਹਾ ਮੌਸਮ, ਉਹੋ ਜਿਹੀ ਖੇਤੀ, ਉਹੋ ਜਿਹਾ ਵਿਸ਼ਾ। ਤੇ ਅੱਜ ਜਿਹੜੇ ਵੀ ਮਾਹਰ ਸਾਡੇ ਕੋਲ ਆ ਰਹੇ ਆ, ਲੈ ਆ ਗਏ ਕਿ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਮਹਾਰਾਜ ਜੀ, ਤੇਜਪਾਲ ਜੀ, ਜੈ ਹਿੰਦ ਜਨਾਬ, ਜੈ ਹਿੰਦ ਜੀ।
ਜੈ ਹਿੰਦ ਜੀ ਡਾਕਟਰ ਸਾਹਿਬ, ਜੈ ਹਿੰਦ ਜੀ ਡਾਕਟਰ ਸਾਹਿਬ। ਲੈ ਡਾਕਟਰ ਸਾਹਿਬ ਆਏ ਨਾਲ। ਜੈ ਹਿੰਦ ਜੀ ਡਾਕਟਰ ਸਾਹਿਬ।
ਜੈ ਹਿੰਦ ਜੀ, ਜੈ ਹਿੰਦ।
ਆਓ ਆਓ, ਬੈਠੋ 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 ਰਿਆੜ ਸਾਹਿਬ, ਬੈਠੋ ਬੈਠੋ।
ਬੈਠੇ ਜਨਾਬ। ਹੂੰ,
ਹੋਰ ਸੁਣਾਓ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਹੈ ਮਾਲਕ ਦੀ।
ਆ ਚਲੋ ਚਾਹੀਦੀ ਹੈ, ਉਹਦੀ ਕਿਰਪਾ ਤੋਂ ਬਿਨਾਂ ਨਾ ਕੁਛ ਨਹੀਂ ਹੁੰਦਾ।
ਆਹ ਕੁਝ ਵੀ ਨਹੀਂ।
ਉਹਦੀ ਕਿਰਪਾ ਆ ਜੀ, ਤੇ ਥੋੜੀ ਜਿਹੀ ਕਿਰਪਾ ਤੁਸੀਂ ਸਾਡੇ ਤੇ ਕਰਤੀ ਆ, ਡਾਕਟਰ ਸਾਹਿਬ ਨੂੰ ਨਾਲ ਲੈ ਆਂਦਾ, ਇਹ ਵੀ ਕਿਰਪਾ ਹੀ ਆ।
ਆਹ ਆਹੋ ਜੀ, ਵੇਖੋ ਤੇਜਪਾਲ ਜੀ, ਗੱਲ ਇਹ ਆ ਕਿ ਕਿਸਾਨਾਂ ਦੇ ਰੂਬਰੂ ਕਰਾਉਣ ਵਾਸਤੇ ਤੁਸੀਂ ਵਿਗਿਆਨੀਆਂ ਨੂੰ ਸੱਦਦੇ ਰਹਿੰਦੇ ਹੋ, ਬਹੁਤ ਵਧੀਆ ਗੱਲ।
ਆਹ ਜੀ ਜੀ, ਆ ਅੱਛਾ, ਡਾਕਟਰ ਸਾਹਿਬ ਨਾਲ ਜਾਣ ਪਛਾਣ ਕਰਾ ਦਿਓ ਫਿਰ।
ਹਾਂ ਬਿਲਕੁਲ ਜੀ, ਡਾਕਟਰ ਪਰਵਿੰਦਰ ਸਿੰਘ ਜੋ ਸਾਡੇ ਸੀਨੀਅਰ ਵਿਗਿਆਨੀ ਨੇ ਸਬਜ਼ੀਆਂ ਵਿਭਾਗ ਦੇ, ਔਰ ਫਾਰਮਰ ਸਰਵਿਸ ਸੈਂਟਰ ਜਿਹੜਾ ਤਰਨਤਾਰਨ ਹੈ, ਉੱਥੇ ਸੇਵਾ ਨਿਭਾ ਰਹੇ ਨੇ, ਔਰ ਸਬਜ਼ੀਆਂ ਦੇ ਵਿੱਚ ਡਾਕਟਰ ਸਾਹਿਬ ਦਾ ਬੜਾ ਲੰਬਾ ਤਜਰਬਾ।
ਹੂੰ, ਅੱਛਾ ਜੀ, ਹੂੰ, ਅੱਛਾ, ਹਾਂ, ਬਹੁਤ ਵਧੀਆ ਗੱਲ ਹੈ। ਜੀ ਆਇਆਂ ਨੂੰ ਡਾਕਟਰ ਸਾਹਿਬ।
ਧੰਨਵਾਦ ਸਰ।
ਆ ਸਲਾਹ ਲਵਾਂਗੇ ਤੁਹਾਡੀ, ਜਾਣਕਾਰੀ ਤੁਹਾਡੇ ਤੋਂ ਲਵਾਂਗੇ ਪੂਰੀ ਅੱਜ। ਆ ਤੁਹਾਨੂੰ ਪਹਿਲਾਂ ਇੱਕ ਗੱਲ ਦੱਸ ਦੇਵਾਂ,
ਹੂੰ,
ਬਿਸ਼ਨ ਸਿੰਘ ਦਾ ਪੋਤਾ ਨੱਠਾ ਹੀ ਜਾਵੇ ਸਵੇਰੇ ਸਵੇਰੇ।
ਕੀ ਹੋ ਗਿਆ?
ਉਹ ਮੈਂ ਕਿਹਾ ਕਿੱਧਰ ਨੂੰ ਨੱਠਾ ਜਾਨਾ?
ਹੂੰ,
ਮੈਂ ਕਹਿੰਦਾ ਸ਼ਹਿਰੋਂ ਕਹਿੰਦਾ ਸਬਜ਼ੀਆਂ ਸੁਬਜ਼ੀਆਂ ਲੈ ਆਵਾਂ।
ਲੈ
ਉਹ ਮੈਂ ਕਿਹਾ ਚੰਗਾ ਬੰਦਾ ਆ, ਮੈਂ ਕਿਹਾ ਤੇਰੇ ਪਿੰਡ ਰਹਿਣ ਦਾ ਕੀ ਫਾਇਦਾ ਜੇ ਤੂੰ ਜੇ ਤੂੰ ਹਾਲੇ ਵੀ ਜਾ ਕੇ ਉੱਥੇ ਰੇਹੜੀਆਂ ਤੇ ਖੜਨਾ ਤਾਂ ਹੈ।
ਮੈਂ ਕਹਿੰਦਾ ਤੇਜਪਾਲ ਜੀ, ਤੁਸੀਂ ਗੱਲ ਵਧੀਆ ਛੇੜਤੀ। ਚਲੋ ਉਹ ਤੇ ਤੁਰਿਆ ਜਾਂਦਾ ਸੀ ਜਾਂ ਨੱਠਾ ਜਾਂਦਾ ਸੀ, ਲੋਕ ਮੋਟਰਸਾਈਕਲ ਸਕੂਟਰਾਂ ਤੇ ਮੂਲੀਆਂ ਗਾਜਰਾਂ
ਆ ਆ ਆ ਆ ਆ ਦੇਖੋ ਦੇਖੋ ਜੀ, ਸਾਡੇ ਕੋਲ ਪਿੰਡ 'ਚ ਹੁਣ ਆਪਾਂ ਕੋ ਹਰੇਕ ਕੋ ਸਾਰਿਆਂ ਕੋ ਇੰਨੀ ਇੰਨੀ ਜਗ੍ਹਾ ਹੈਗੀ ਆ ਵੀ ਆਪਾਂ ਘਰੇਲੂ ਬਗੀਚੀ ਜਿਹੜੀ ਆ ਆਪਣੇ ਜੋਗੀ ਲਾ ਸਕੀਏ, ਹੈਂ, ਭਾਵੇਂ ਚਾਰ ਗੋਂਗਲੂ ਪੱਟ ਕੇ ਗੁਆਂਢੀਆਂ ਨੂੰ ਵੀ ਦੇ ਦਈਏ, ਇੰਨਾ ਕੁ ਤਾਂ ਥਾਂ ਹੁੰਦਾ ਹੀ ਆਪਣੇ ਕੋਲ।
ਸ਼ਹਿਰੋਂ, ਦੱਸ ਕਮਾਲ ਹੋ ਗਈ ਬਈ। ਹੂੰ, ਥੋੜੀ ਬਹੁਤੀ ਹੁੰਦੀ ਆ। ਹੂੰ ਹੂੰ, ਬੜੇ ਆਰਾਮ ਨਾਲ। ਹਾਂ ਬਿਲਕੁਲ ਜੀ, ਹਾਂ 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 ਹਾਂ।
ਆ ਸੋ ਘਰੇਲੂ ਬਗੀਚੀ ਲਾਉਣੀ ਬਹੁਤ ਜ਼ਰੂਰੀ ਹੈ।
ਨਾਲੇ ਪਤਾ ਹੁੰਦਾ ਵਾ ਵੀ ਜੇ ਮੈਂ ਸਲਗਮ ਲਾਏ ਆ, ਲਸਣ ਪਿਆਜ਼ ਲਾਇਆ ਜਾਂ ਕੋਈ ਹੋਰ ਚੀਜ਼ ਲਾਈ ਆ, ਤੇ ਇਹਨੂੰ ਮੈਂ ਪਾਇਆ ਕੀ ਆ।
ਆ ਬਿਲਕੁਲ ਬਿਲਕੁਲ ਬਿਲਕੁਲ।
ਤੇ ਜਦੋਂ ਤੂੰ ਲੈਣ ਚੱਲਿਆ ਵਾ, ਇੱਕ ਤੇ ਮਿਲਣਾ ਡਬਲ ਰੇਟ ਤੇ, ਤੇ ਦੂਸਰਾ ਤੇਲ ਫੂਕ ਕੇ ਚੱਲਿਆ, ਤੇ ਦੂ ਤੀਸਰਾ ਪਤਾ ਨਹੀਂ ਸਬਜ਼ੀ ਤਾਜ਼ੀ ਕੇ ਬਈ ਆ।
ਆ ਆ ਬਿਲਕੁਲ ਬਿਲਕੁਲ ਬਿਲਕੁਲ।
ਹੂੰ,
ਦੇਖੋ ਡਾਕਟਰ ਸਾਹਿਬ, ਜਿਹੜੀ ਆਪਾਂ ਗੱਲ ਕਰਦੇ ਆ ਨਾ ਅੱਜ, ਤੁਹਾਡੇ ਨਾਲ ਵੀ ਅਸੀਂ ਇਦਾਂ ਦੀਆਂ ਗੱਲਾਂ ਕਰਨੀਆਂ।
ਹਾਂ,
ਹਾਂਜੀ ਹਾਂਜੀ।
ਦੇਖੋ ਇਹ ਜਿਹੜੀਆਂ ਸਬਜ਼ੀਆਂ ਆ, ਜੇ ਹੁਣ ਆਪਾਂ, ਮੈਂ ਤਾਂ ਪਿੰਡ ਦੀ ਗੱਲ ਕਰਦਾ, ਆ ਸਾਡੇ ਤਾਂ ਇੱਥੇ ਦੇਖੀਦਾ ਕਈ ਵਾਰੀ ਸ਼ਹਿਰ ਕਿਤੇ ਜਾਓ ਨਾ ਕਿਸੇ ਦੇ, ਤੇ ਉਹ ਉਹਨਾਂ ਨੂੰ ਪੁੱਛੋ, ਅਸੀਂ ਜੀ ਘਰ ਦੀਆਂ ਮੂਲੀਆਂ ਖਿਲਾਵਾਂਗੇ, ਘਰ ਦੀ ਸਬਜ਼ੀ ਖਿਲਾਵਾਂਗੇ।
ਹੂੰ, ਹੂੰ
ਮੈਂ ਕਿਹਾ ਤੁਸੀਂ ਕਿੱਥੇ ਲਾਈ ਆ?
ਹਾਂ,
ਬਿਲਕੁਲ ਬਿਲਕੁਲ ਜੀ,
ਛੱਤ ਤੇ। ਹੈਂ, ਛੱਤਾਂ ਤੇ ਲੋਕਾਂ ਨੇ ਘਰੇਲੂ ਬਗੀਚੀਆਂ ਲਾ ਲਈਆਂ।
ਇਹਦਾ ਮਤਲਬ ਤੇ ਇਹ ਹੋ ਗਿਆ ਵੀ ਜਿੰਨਾ ਸ਼ਹਿਰਾਂ ਵਾਲਿਆਂ ਨੇ ਸਬਜ਼ੀ ਮੰਡੀ ਚੋਂ ਲੈਣੀ ਸੀ
ਲਾਈ ਹੈ ਜੀ,
ਆਹ
ਉਹ ਤੇ ਆਪਣੀ ਛੱਤ ਤੇ ਲਾਈ ਫਿਰਦੇ ਆ,
ਆਹ
ਤੇ ਜਿਨ੍ਹਾਂ ਨੇ ਪਿੰਡ ਦੀ ਸਬਜ਼ੀ ਲਾਉਣੀ ਸੀ
ਆਹ
ਉਹ ਬਾਜ਼ਾਰੋਂ ਲੈਂਦੇ
ਉਹ ਸੁੱਖੀ ਸਾਂਦੀ ਬਾਜ਼ਾਰੋਂ
ਹੋਰ ਕੀ।
ਲੈਂਦੇ ਬਿਲਕੁਲ
ਮੁੱਲ ਲੈਂਦੇ। ਡਾਕਟਰ ਸਾਹਿਬ ਵੇਖ ਲਓ ਫਿਰ ਹੁਣ, ਹੈਂ
ਆ
ਇੱਦਾਂ ਹੀ ਇੱਦਾਂ ਹੀ ਜੀ ਰਿਆੜ ਸਾਹਿਬ,
ਦੇਖੋ ਇਹ ਜਿਹੜੀ ਚੀਜ਼ ਆ ਨਾ ਬੇਸਿਕਲੀ ਜਿਹੜੀ ਆਹ
ਭਈ ਹਜਮ ਤਾਂ ਨਹੀਂ ਹੁੰਦੀ ਡਾਕਟਰ ਸਾਹਿਬ, ਗੱਲ ਆ। ਹੈਂ
ਬਿਲਕੁਲ।
ਹਾਂ ਦੇਖੋ ਘਰੇਲੂ ਬਗੀਚੀ ਲਾਉਣੀ ਬਹੁਤ ਜ਼ਰੂਰੀ ਆ, ਮੌਜਾਂ ਨਾਲੇ ਸਿਹਤ ਤੁਹਾਡੀ ਹੈ, ਜਿਹੜੀ ਸਿਹਤ ਆ, ਸਿਹਤ ਨਾਲ ਆਪਾਂ ਖੇਡ ਥੋੜੀ ਸਕਦੇ ਆ।
ਬਹੁਤ ਮੌਜਾਂ ਕਿੰਨੀਆਂ। ਬਿਲਕੁਲ ਜੀ, ਬਗੀਚੀ ਦੀ ਸਿਹਤ ਵੀ ਠੀਕ ਰਹਿਣੀ ਤੇ ਤੁਹਾਡੀ ਆਪਣੀ ਵੀ, ਤੇ ਜਦੋਂ ਨਾਲੇ ਮਰਜ਼ੀ ਪੁੱਟ।
ਬਿਲਕੁਲ। ਹਾਂ, ਫੇਰ ਨਾਲੇ ਆਹ ਜਦੋਂ ਮਰਜ਼ੀ ਹਾਂ ਆ ਬੰਦਾ ਕਹਿੰਦਾ ਸਾਗ ਬਣਿਆ, ਮੱਕੀ ਦੀ ਰੋਟੀ ਪਈ ਆ, ਨਾਲ ਮਿਰਚ ਖਾਣੀ ਆ, ਲਾਈ ਜਰਾ ਇੱਕ ਮਿਰਚ
ਤਾਜ਼ਾ ਜੀ, ਤਾਜ਼ਾ ਸਬਜ਼ੀ, ਤੱਤ ਭਰਪੂਰ। ਬਿਲਕੁਲ
ਕਿਆ ਬਾਤ ਹੈ, ਕਿਆ ਬਾਤ ਹੈ ਵਾਕਿਆ ਜੀ।
ਹੈ, ਹਨਾ।
ਬਿਲਕੁਲ ਜੀ, ਬਿਲਕੁਲ।
ਹੂੰ
ਤੇ ਆਪਾਂ ਨਹੀਂ ਤਾਂ ਫੇਰ ਉਹ ਭਾਈਆਂ ਵੱਲ ਦੇਖੀਦਾ
ਹਾਂ
ਆਹ ਵੀ ਕਦੋਂ ਆਊ।
ਕਦੋਂ ਹੋਕਾ ਆਊ, ਫੇਰ ਜਾ ਕੇ ਲਵਾਂਗੇ ਉਹਨਾਂ ਕੋਲੋਂ।
ਹੂੰ ਉਹੀ ਆ ਨਾ ਜੀ, ਫਿਰ ਇਹਨਾਂ ਚੀਜ਼ਾਂ ਦਾ ਧਿਆਨ ਤੇਜਪਾਲ ਜੀ ਰੱਖਣਾ ਪਊ।
ਹਾਂ, ਰੱਖਣਾ ਪੈਂਦਾ। ਇਹਨੂੰ ਸਲਾਹ ਦਿੱਤੀ ਵੀ ਸੀ ਮੈਂ ਉਦੋਂ, ਉਹ ਮੈਂ ਕਿਹਾ ਬਗੀਚੀ ਲਾ, ਘਰ ਦੀਆਂ ਸਬਜ਼ੀਆਂ ਸੁਬਜ਼ੀਆਂ ਲਾ, ਪਰ ਨਹੀਂ ਉਦੋਂ ਫੇਰ ਆਪਾਂ ਸੁਣਦੇ ਨਹੀਂ ਨਾ।
ਅੱਛਾ, ਆਹ ਨਹੀਂ ਤੁਸੀਂ ਤੇ ਚੰਗੀ ਲਾ ਲੈਂਦੇ ਹੋ, ਮੈਂ ਗਿਆ ਗੇੜਾ ਮਾਰਿਆ, ਕਿੰਨਾ ਵਧੀਆ।
ਆ ਨਹੀਂ ਮੈਂ ਆ ਮੈਂ ਤੇ ਸੋਹਣਾ ਥਾਂ ਬਣਾਏ ਆ, ਆ ਸਿਰਫ ਮਸਾਲੇ ਲਈਦੇ ਬਾਹਰੋਂ।
ਆਹ ਆਹ ਬਹੁਤ ਵਧੀਆ ਜੀ। ਆਹ ਕਿਆ ਬਾਤ ਹੈ, ਕਿਆ ਬਾਤ।
ਅੱਛਾ, ਮੰਡੀਆਂ ਦੇ ਭਾਅ ਯਾਰ ਰਿਆੜ ਸਾਹਿਬ ਸੁਣਾਈਏ।
ਸੁਣਾਓ ਜੀ, ਤਾਂ ਹੀ ਸਬਜ਼ੀ ਚੱਲੂ।
ਮੰਡੀਆਂ ਦੇ ਭਾਅ ਜਿੱਦਾਂ ਰਹੇ ਆ ਜੀ, ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਛੇ ਸੌ ਰੁਪਏ ਕੁਆਂਟਲ, ਲੁਧਿਆਣਾ ਪੰਦਰਾਂ ਸੌ, ਫਿਰੋਜ਼ਪੁਰ ਪੱਚੀ ਸੌ, ਪਟਿਆਲਾ ਛੱਬੀ ਸੌ ਰੁਪਏ ਕੁਆਂਟਲ, ਅਬੋਹਰ ਦੋ ਹਜ਼ਾਰ ਤੇ ਚਾਲੀ ਰੁਪਏ ਕੁਆਂਟਲ, ਤੇ ਬੁਢਲਾਡਾ ਅੱਜ ਆਲੂ ਅਠਾਰਾਂ ਸੌ ਰੁਪਏ ਫੀ ਕੁਆਂਟਲ ਵਿਕੇ ਆ ਜੀ।
ਹਾਂਜੀ। ਹੂੰ ਹਾਂਜੀ ਹਾਂਜੀ ਹਾਂਜੀ,
ਪਿਆਜ਼ ਰਿਆੜ ਸਾਹਿਬ ਤੇਈ ਸੌ ਨੂੰ ਵਿਕਿਆ ਜਲੰਧਰ, ਉਨੱਤੀ ਸੌ ਨੂੰ ਲੁਧਿਆਣਾ, ਫਿਰੋਜ਼ਪੁਰ ਵਿਕਿਆ ਸੈਂਤੀ ਸੌ ਤੇ ਪੰਜਾਹ ਰੁਪਏ ਉੱਪਰ, ਪਟਿਆਲਾ ਅਠਤਾਲੀ ਸੌ ਰੁਪਏ ਕੁਆਂਟਲ, ਅਬੋਹਰ ਚਾਰ ਹਜ਼ਾਰ ਤੇ ਪੰਤਾਲੀ ਸੌ ਨੂੰ ਪਿਆਜ਼ ਅੱਜ ਵਿਕਿਆ ਬੁਢਲਾਡਾ ਮੰਡੀ 'ਚ।
ਕਿਆ ਬਾਤ ਹੈ। ਹੂੰ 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 ਹਾਂਜੀ।
ਟਮਾਟਰ ਜਲੰਧਰ ਵਿਕਿਆ ਪੱਚੀ ਸੌ ਕੁਆਂਟਲ, ਲੁਧਿਆਣਾ ਤੇਈ ਸੌ ਰੁਪਏ ਕੁਆਂਟਲ, ਫਿਰੋਜ਼ਪੁਰ ਪੈਂਤੀ ਸੌ, ਪਟਿਆਲਾ ਨੌ ਹਜ਼ਾਰ ਰੁਪਏ ਕੁਆਂਟਲ ਜੀ, ਅਬੋਹਰ ਉਨੱਤੀ ਸੌ ਰੁਪਏ ਤੇ ਬੁਢਲਾਡਾ ਟਮਾਟਰ ਦਾ ਅੱਜ ਦਾ ਭਾਅ ਜਿਹੜਾ ਰਿਹਾ ਸੈਂਤੀ ਸੌ ਰੁਪਏ ਫੀ ਕੁਆਂਟਲ ਜੀ।
ਹੂੰ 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 ਹਾਂਜੀ, ਕੁਆਂਟਲ ਜੀ। ਹੂੰ
ਗਾਜਰ ਅੱਠ ਸੌ ਨੂੰ ਵਿਕੀ ਜਲੰਧਰ, ਚੌਦਾਂ ਸੌ ਨੂੰ ਲੁਧਿਆਣਾ, ਫਿਰੋਜ਼ਪੁਰ ਸਤਾਰਾਂ ਸੌ ਪੰਜਾਹ ਰੁਪਏ, ਪਟਿਆਲਾ ਅਠਾਰਾਂ ਸੌ ਰੁਪਏ, ਅਬੋਹਰ ਬਾਈ ਸੌ ਰੁਪਏ ਤੇ ਬੁਢਲਾਡਾ ਸਤਾਰਾਂ ਸੌ ਰੁਪਏ ਫੀ ਕੁਆਂਟਲ ਗਾਜਰ ਦਾ ਭਾਅ ਰਿਹਾ।
ਹੂੰ ਹਾਂਜੀ। ਹੂੰ ਹਾਂਜੀ
ਹਰੇ ਮਟਰ ਜਿਹੜੇ ਅੱਜ ਵਿਕੇ ਆ ਜੀ ਅਠਾਈ ਸੌ ਨੂੰ ਜਲੰਧਰ, ਲੁਧਿਆਣਾ ਵਿਕੇ ਆ ਹਰੇ ਮਟਰ ਦੋ ਹਜ਼ਾਰ ਰੁਪਏ ਕੁਆਂਟਲ, ਫਿਰੋਜ਼ਪੁਰ ਪੰਤਾਲੀ ਸੌ ਰੁਪਏ, ਪਟਿਆਲਾ ਅੱਠ ਹਜ਼ਾਰ ਰੁਪਏ, ਅਬੋਹਰ ਪੰਜ ਹਜ਼ਾਰ ਰੁਪਏ ਤੇ ਹਰੇ ਮਟਰ ਬੁਢਲਾਡਾ ਮੰਡੀ 'ਚ ਅੱਜ ਵਿਕਿਆ ਜੀ ਅਠਤਾਲੀ ਸੌ ਰੁਪਏ ਫੀ ਕੁਆਂਟਲ।
ਹਾਂਜੀ। ਹੂੰ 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 ਕੁਆਂਟਲ ਜੀ। ਹਾਂ
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਬਿਲਕੁਲ
ਹੁਣ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ।
ਕਰ। ਹਾਂ
ਡਾਕਟਰ ਸਾਹਿਬ, ਜਿੱਦਾਂ ਕਿ ਰਿਆੜ ਸਾਹਿਬ ਨੇ ਦੱਸਿਆ, ਤੁਹਾਡੀ ਜਿਹੜੀ ਪੜ੍ਹਾਈ ਆ ਸਾਰੀ ਉਹ ਸਬਜ਼ੀਆਂ 'ਚ ਹੀ ਹੈ,
ਹਾਂਜੀ,
ਆਹ
ਤੇ ਇਦਾਂ ਦੀ ਕੋਈ ਗੱਲ ਕਰਾਂਗੇ। ਸੋ ਸਾਡਾ ਅੱਜ ਦਾ ਵਿਸ਼ਾ ਹੈ ਜੀ ਪਿਆਜ਼ ਅਤੇ ਲਸਣ ਦੀ ਸਫਲ ਕਾਸ਼ਤ।
ਹੂੰ
ਇਹਦੇ ਬਾਰੇ ਡਾਕਟਰ ਸਾਹਿਬ ਤੁਹਾਨੂੰ ਅਸੀਂ ਗੱਲ ਕਰਾਂਗੇ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਡਾਕਟਰ ਸਾਹਿਬ ਨੂੰ ਕੋਈ ਸਵਾਲ ਕਰਨਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਤੁਸੀਂ ਨੰਬਰ ਨੋਟ ਕਰ ਲਓ। ਫੋਨ ਨੰਬਰ ਨੇ ਸਿਫ਼ਰ ਇੱਕ ਇੱਕ ਇਕਿਆਸੀ ਦੋ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫ਼ਰ ਇੱਕ ਇੱਕ ਇਕਿਆਸੀ ਦੋ ਇਕਿਆਸੀ ਬਤਾਲੀ ਚੌਂਹਠ। ਡਾਕਟਰ ਸਾਹਿਬ, ਸਬਜ਼ੀਆਂ ਦੀ ਗੱਲ ਆਪਾਂ ਕਰਦੇ ਸੀ, ਅੱਜ ਫਿਰ ਤੁਹਾਨੂੰ ਤੜਕੇ ਦੀ ਗੱਲ ਕਰਦੇ ਹਾਂ।
ਹਾਂਜੀ
ਤੜਕਾ ਵੀ ਲਾਉਣਾ, ਪਿਆਜ਼ ਕੱਟਾਂਗੇ, ਲਸਣ ਪਾਵਾਂਗੇ, ਸਾਰਾ ਕੁਝ ਪਾਵਾਂਗੇ।
<laughs> ਹਾਂ ਬਿਲਕੁਲ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ
ਆ ਅੱਛਾ, ਜਦੋਂ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ ਪਿਆਜ਼ ਤੇ ਲਸਣ ਦੀ, ਸਾਰਿਆਂ ਤੋਂ ਪਹਿਲੀ ਗੱਲ ਹੁੰਦੀ ਆ ਵੀ ਇਹਨਾਂ ਦੇ ਵਿੱਚ ਵੀ ਕਿਸਮਾਂ ਅਲੱਗ-ਅਲੱਗ ਨੇ,
ਹਾਂਜੀ
ਹੂੰ
ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੋਈ ਲਾਲ ਪਿਆਜ਼ ਆ, ਕੋਈ ਆਪਾਂ ਕਹੀਦਾ ਇਹ ਯਾਰ ਆਪਣੇ ਆਪਣੇ ਦੂਸਰੇ ਖੇਤਾਂ ਦਾ ਪਿਆਜ਼ ਆ, ਇੱਕ ਚਿੱਟਾ ਹੁੰਦਾ।
ਹਾਂਜੀ ਹਾਂਜੀ।
ਜਦੋਂ ਆਪਾਂ ਕਿਸਮਾਂ ਦੀ ਗੱਲ ਕਰਦੇ ਆ, ਕਿਹੜੀਆਂ-ਕਿਹੜੀਆਂ ਕਿਸਮਾਂ ਹੁੰਦੀਆਂ ਇਹਦੇ ਵਿੱਚ ਦੋਹਾਂ 'ਚ ਹੀ, ਪਿਆਜ਼ ਤੇ ਲਸਣ ਦੀਆਂ, ਤੇ ਕੀ ਸਾਨੂੰ ਚੁਣਨਾ ਕਿੱਦਾਂ ਉਹਨਾਂ ਨੂੰ?
ਹਾਂ ਵੇਖੋ ਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਪਿਆਜ਼ ਦੀਆਂ ਕਾਫੀ ਜਿਹੜੀਆਂ ਕਿਸਮਾਂ ਵਾ ਉਹ ਇਜਾਦ ਕੀਤੀਆਂ ਗਈਆਂ ਨਾ।
ਜੀ?
ਉਹਦੇ ਵਿੱਚ ਸਭ ਤੋਂ ਪਹਿਲੋਂ ਜੇ ਮੈਂ ਗੱਲ ਕਰਾਂ, ਪਿਆਜ਼ ਦੀ ਗੱਲ ਕਰੀਏ ਆਪਾਂ, ਤੇ ਇੱਕ ਨਵਾਂ ਹਾਈਬ੍ਰਿਡ, ਹਾਈਬ੍ਰਿਡ ਕਿਉਂਕਿ ਬੜਾ ਅੱਜ ਕੱਲ੍ਹ ਜਿਹੜੇ ਕਿਸਾਨ ਵੀ ਰਿਹਾ ਉਹ ਵੀ ਕਹਿੰਦਾ ਵੀ ਹਾਈਬ੍ਰਿਡ ਅਸੀਂ ਲਾਉਂਦੇ ਆ ਜੀ।
ਹੂੰ ਹੂੰ ਆਹ
ਅਤੇ ਉਹਦੇ ਵਿੱਚ ਇੱਕ ਹਾਈਬ੍ਰਿਡ ਦਿੱਤਾ ਜੀ ਬਹੁਤ ਵਧੀਆ, ਪੀ ਓ ਐਚ ਇੱਕ ਨੰਬਰ ਆ।
ਹੂੰ
ਅੱਛਾ ਜੀ।
ਮਤਲਬ ਇਹਦਾ ਸਾਈਜ਼ ਵੀ ਬਹੁਤ ਵਧੀਆ। ਇੱਕ ਜਿਹੜੇ ਬਾਜ਼ਾਰ ਪ੍ਰਾਈਵੇਟ ਹਾਈ ਹਾਈਬ੍ਰਿਡ ਆ ਉਹ ਬਹੁਤ ਮੋਟੇ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੀ ਆ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਆ, ਉਹ ਸਟੋਰ ਨਹੀਂ ਜ਼ਿਆਦਾ ਬਹੁਤਾ ਟਾਈਮ ਹੋ ਸਕਦੇ।
ਹੂੰ
ਹਾਂਜੀ ਹਾਂਜੀ।
ਇਹ ਬ ਸਾਡਾ ਬੜਾ ਵਧੀਆ ਹਾਈਬ੍ਰਿਡ ਆ। ਇਹਦੀ ਲਗਭਗ ਕੋਈ ਜਿਹੜਾ ਝਾੜ ਆ ਉਹ ਦੋ ਸੌ ਵੀਹ ਕੁਇੰਟਲ ਪ੍ਰਤੀ ਏਕੜ ਆ।
ਹੂੰ
ਹੂੰ
ਉਸ ਤੋਂ ਪਹਿਲਾਂ ਜਿਹੜੀ ਵੈਰਾਈਟੀ ਸੀ ਉਹ ਪੀ ਆਰ ਓ ਸੱਤ ਆ, ਪੀ ਆਰ ਓ ਛੇ।
ਹੂੰ
ਸਭ ਤੋਂ ਸਾਡੀ ਪੁਰਾਣੀ ਵੈਰਾਈਟੀ ਹੈਗੀ ਆ ਜੀ ਪੰਜਾਬ ਨਰੋਆ।
ਹੂੰ
ਅੱਛਾ ਜੀ,
ਹੈ ਤੇ ਪੁਰਾਣੀ ਆ, ਪਰ ਅਜੇ ਵੀ ਜਿਹੜੇ ਕਿਸਾਨ ਵੀਰ ਆ ਉਹਨਾਂ ਦੇ ਮੂੰਹ 'ਤੇ ਮਤਲਬ ਉਹਦਾ ਨਾਂ ਅਜੇ ਵੀ ਹੈਗਾ,
ਹੂੰ
ਅਜੇ ਵੀ ਹੈਗਾ।
ਇੰਨੀ ਵਧੀਆ ਵੈਰਾਈਟੀ ਪੰਜਾਬ ਨਰੋਆ। ਜੇ ਆਪਾਂ ਕਹੀਏ ਨਰੋਆ ਵੀ ਬਿਮਾਰੀਆਂ ਤੋਂ, ਕੀੜਿਆਂ ਤੋਂ ਇਹ ਰਹਿਤ ਆ ਅਜੇ ਤੱਕ।
ਅੱਛਾ।
ਅੱਛਾ।
ਹਾਂ,
ਹਾਂਜੀ, ਉਹਦਾ ਲਗਭਗ ਝਾੜ ਕੋਈ ਡੇਢ ਸੌ ਕੁਇੰਟਲ ਹੈ ਜੀ।
ਹੂੰ
ਅੱਛਾ ਜੀ।
ਬਹੁਤ ਵਧੀਆ ਗੰਢੇ ਹੁੰਦੇ ਉਹਦੇ।
ਹੂੰ
ਔਰ ਸਾਡੇ ਜਿਹੜੇ ਪਿਆਜ਼ ਯੂਨੀਵਰਸਿਟੀ ਦੇ ਆ, ਇੱਕ ਤੁਸੀਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹਦੇ ਜਿਹੜੇ ਗੰਢੇ ਹੁੰਦੇ ਆ ਲਾਟੂ ਸ਼ੇਪ ਹੁੰਦੇ ਆ, ਗੋਲ ਹੁੰਦੇ ਆ।
ਹੂੰ
ਅੱਛਾ।
ਆਪਾਂ ਬਾਜ਼ਾਰੋਂ ਲੈਣ ਜਾਂਦੇ ਆ ਪਿਆਜ਼, ਉਹ ਚਪਟੇ ਗੰਢੇ ਹੁੰਦੇ ਵੇਖ ਇੱਕ ਉਹਦੀ ਜਿਹੜੀ ਜਿੱਦਾਂ ਆਪਾਂ ਗੰਨੇ ਦੀ ਕਹਿੰਦੇ ਰਿਕਵਰੀ ਘੱਟ ਆ, ਉੱਦਾਂ ਉਹਦੀ ਰਿਕਵਰੀ ਬਹੁਤ ਘੱਟ ਹੁੰਦੀ ਆ।
ਹੂੰ ਹੁੰਦੇ, ਹਾਂਜੀ ਹਾਂਜੀ ਹਾਂਜੀ।
ਹੂੰ
ਅੱਛਾ।
ਜਿਹੜੇ ਲਾਟੂ ਸ਼ੇਪ, ਸਾਡੀ ਵੈਰਾਈਟੀ ਸਾਰੇ ਲਾਟੂ ਸ਼ੇਪ ਹੈ,
ਹੂੰ
ਹਾਂ
ਅਤੇ ਇਹ ਇਹਦਾ ਬਹੁਤ ਵਾਧਾ।
ਹਾਂ
ਵਾਹ ਜੀ ਵਾਹ।
ਪੀ ਆਰ ਓ ਛੇ ਆ ਗਈ ਜੀ ਬਾਅਦ ਵਿੱਚ ਪੰਜਾਬ ਨਰੋਆ ਤੋਂ ਬਾਅਦ, ਫਿਰ ਸੱਤ ਨੰਬਰ ਆ ਗਈ।
ਅੱਛਾ ਜੀ। ਹੂੰ
ਅਤੇ ਜਿਹੜਾ ਆਪਣਾ ਇਸ ਤੋਂ ਬਾਅਦ ਜਿੱਦਾਂ ਤੁਸੀਂ ਗੱਲ ਕੀਤੀ ਹੈ ਚਿੱਟੇ ਪਿਆਜ਼ਾਂ ਦੀ, ਉਹਦੇ ਵਿੱਚ ਸਾਡੀ ਪੀ ਡਬਲਿਊ ਓ ਇੱਕ ਕਿਸਮ ਹੈ ਜੀ।
ਹੂੰ
ਹੂੰ
ਉਹਦਾ ਵੀ ਲਗਭਗ ਕੋਈ ਇੱਕ ਸੌ ਸੱਠ ਕੁ ਕੁਇੰਟਲ ਜਿਹੜਾ ਵਾ ਝਾੜ ਦੇ ਦਿੰਦੀ ਆ।
ਅੱਛਾ।
ਹੂੰ
ਗੰਢੇ ਉਹਦੇ ਪੂਰੇ ਵਧੀਆ ਵਾਈਟ ਹੁੰਦੇ ਆ, ਖਾਣ ਨੂੰ ਬਹੁਤ ਮਿੱਠੇ,
ਹੂੰ
ਹੂੰ ਹੂੰ
ਟੀ ਐਸ ਐਸ ਜ਼ਿਆਦਾ ਹੁੰਦੀ ਹੈ ਜੀ। ਇਸੇ ਤਰ੍ਹਾਂ ਪੀ ਵਾਈ ਓ ਟੂ ਕਿਸਮ ਹੈ ਜੀ, ਉਹਦੇ ਯੈਲੋ, ਵਾਈ ਮਤਲਬ ਯੈਲੋ, ਉਹਦੇ ਥੋੜ੍ਹੇ ਪੀਲੇ ਹੁੰਦੇ ਆ, ਉਹ ਵੀ ਬਹੁਤ ਵਧੀਆ ਕਿਸਮ ਹੈ।
ਅੱਛਾ ਜੀ। ਹੂੰ ਹੂੰ
ਸੋ ਪਿਆਜ਼ਾਂ ਦੀਆਂ ਇਹ ਕਿਸਮਾਂ ਵਾ।
ਹੂੰ
ਇਹ ਜਿਹੜੀ ਸਾਡੀ ਲਸਣ ਆ, ਉਹਦੇ ਵਿੱਚ ਪੁਰਾਣੀ ਸਾਡੀ ਕਿਸਮ ਹੁੰਦੀ ਸੀ ਜੀ ਪੀ ਜੀ ਸਤਾਰਾਂ ਨੰਬਰ,
ਹੂੰ
ਅੱਛਾ ਜੀ।
ਹੁਣ ਨਵੀਂ ਕਿਸਮ ਆਈ ਹੈ ਪੀ ਜੀ ਅਠਾਰਾਂ,
ਹੂੰ
ਲਸਣ 'ਚ।
ਬੜੇ ਵਧੀਆ ਚਿੱਟੀ ਉਹਦੀ ਆ ਜਿਹੜੀ ਆਪਣਾ ਗੰਢੀ ਆ, ਔਰ ਲਗਭਗ ਉਹਦਾ ਝਾੜ ਕੋਈ ਪੰਜਾਹ ਕੁ ਕੁਇੰਟਲ ਪ੍ਰਤੀ ਏਕੜ ਦੇ ਦਿੰਦੀ ਆ।
ਹੂੰ। ਅੱਛਾ,
ਹੂੰ
ਇਹ ਸਾਡੀਆਂ ਕਿਸਮਾਂ ਜਿਹੜੀਆਂ ਸਾਰੀਆਂ।
ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਗੱਲ ਆ। ਆਹ
ਹਾਂਜੀ
ਅੱਛਾ ਡਾਕਟਰ ਸਾਹਿਬ, ਵਿਸ਼ਾ ਬਹੁਤ ਵਧੀਆ, ਤੇ ਜਦੋਂ ਆਪਾਂ ਪਿਆਜ਼ ਤੇ ਲਸਣ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਇਹਦਾ ਬਿਜਾਈ ਦਾ ਸਮਾਂ ਔਰ ਇਹਦੀ ਪਨੀਰੀ ਲਾਉਣ ਦਾ ਜਿਹੜਾ ਢੁਕਵਾਂ ਸਮਾਂ ਉਹ ਕਿਹੜਾ?
ਹਾਂਜੀ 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 ਡਾਕਟਰ ਸਾਹਿਬ, ਵੇਖੋ ਜੇ ਆਪਾਂ ਉਹੀ ਗੱਲ ਪਹਿਲਾਂ ਪਿਆਜ਼ ਦੀ ਗੱਲ ਕਰਦੇ ਹਾਂ।
ਹੂੰ
ਆਹ
ਪਿਆਜ਼ ਦਾ ਜਿਹੜਾ ਸਮਾਂ ਅਸੀਂ ਸਿਫਾਰਸ਼ ਕੀਤਾ ਯੂਨੀਵਰਸਿਟੀ ਵੱਲੋਂ, ਉਹ ਹੈਗਾ ਜੀ ਅੱਧ ਅਕਤੂਬਰ ਤੋਂ ਅੱਧ ਨਵੰਬਰ।
ਹੂੰ।
ਹਾਂਜੀ
ਅੱਧ ਨਵੰਬਰ ਮਤਲਬ ਉਹ ਟਾਈਮ ਆਪਣੀ ਸਿਫਾਰਸ਼ ਦੇ ਹਿਸਾਬ ਨਾਲ ਲੰਘ ਗਿਆ, ਪਰ ਅਜੇ ਵੀ ਆਪਾਂ ਕਰ ਸਕਦੇ ਹਾਂ, ਪਨੀਰੀ ਬੀਜ ਸਕਦੇ ਇਹਦੀ।
ਅੱਛਾ ਹਾਂਜੀ
ਹਾਂ ਹਾਂ,
ਔਰ ਜਦੋਂ ਲਾਉਣਾ ਵਾ ਪਿਆਜ਼, ਇਹ ਕੋਈ ਜਨਵਰੀ ਦਾ ਪਹਿਲਾ ਹਫ਼ਤਾ, ਵੱਧ ਤੋਂ ਵੱਧ ਅੱਧ ਜਨਵਰੀ ਤੱਕ ਇਹਨੂੰ ਅਸੀਂ ਜਿਹੜੀ ਪਨੀਰੀ ਉਹ ਲਾ ਦੇਣੀ।
ਹਾਂਜੀ।
ਲਾ ਦੇਣੀ ਆ।
ਲਸਣ ਦਾ ਟਾਈਮ ਹੁਣ ਲੰਘ ਗਿਆ ਵਾ, ਚਲੋ ਅੱਗੇ ਲਈ ਸਹੀ ਆਪਾਂ ਦੱਸ ਦਿੰਦੇ ਹਾਂ।
ਹੂੰ ਹੂੰ
ਹਾਂਜੀ ਹਾਂਜੀ,
ਇਹਦਾ ਹੁੰਦਾ ਜੀ ਅੱਧ ਜਿਹੜਾ ਵਾ ਪਹਿਲਾ ਹਫ਼ਤਾ ਅਕਤੂਬਰ ਦਾ, ਵੱਧ ਤੋਂ ਵੱਧ ਅੱਧ ਅਕਤੂਬਰ ਤੱਕ ਜਾ ਸਕਦੇ, ਹੁਣ ਲੇਟ ਹੈ ਲਸਣ।
ਹੂੰ
ਠੀਕ,
ਹੂੰ ਪੰਦਰਾਂ ਕੁ ਅਕਤੂਬਰ ਤੱਕ।
ਹਾਂਜੀ ਹਾਂਜੀ
ਹੂੰ
ਆਹ ਲਾ ਸਕਦੇ ਆ।
ਹਾਂਜੀ, ਇਹਦਾ ਟਾਈਮ ਹੈ ਜੀ।
ਹੂੰ ਹੂੰ
ਠੀਕ ਆ, ਠੀਕ ਆ।
ਬਾਕੀ ਬੀ ਲਗਭਗ ਜਿਹੜਾ ਸਾਡਾ ਪਿਆਜ਼ ਦਾ ਵਾ ਚਾਰ ਤੋਂ ਪੰਜ ਕਿਲੋ ਅਸੀਂ ਸਿਫਾਰਿਸ਼ ਕਰਦੇ ਹਾਂ ਪ੍ਰਤੀ ਏਕੜ ਦਾ,
ਅੱਛਾ, ਠੀਕ ਆ।
ਹੂੰ
ਅਤੇ ਲਸਣ ਦਾ ਕਰਦੇ ਹਾਂ ਜੀ ਸਵਾ ਦੋ ਤੋਂ ਲੈ ਕੇ ਢਾਈ ਕੁਇੰਟਲ ਜਿਹੜੀਆਂ ਤੁਰੀਆਂ ਹੁੰਦੀਆਂ ਵਾ।
ਹੂੰ
ਜੀ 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 ਜੀ।
ਔਰ ਜੇ ਆਪਾਂ ਸਪੇਸਿੰਗ ਦੀ ਗੱਲ ਕਰੀਏ, ਫਾਸਲੇ ਦੀ, ਇਹ ਦੋਵੇਂ ਜਿਹੜੀਆਂ ਆਪਣਾ ਸਬਜ਼ੀਆਂ ਵਾ ਲਸਣ ਅਤੇ ਪਿਆਜ਼, ਇਹਦਾ ਕੋਈ ਪੰਦਰਾਂ ਸੈਂਟੀਮੀਟਰ ਲਾਈਨ ਤੋਂ ਲਾਈਨ ਦਾ ਫਰਕ, ਰੋ ਟੂ ਰੋ ਕਹਤੇ, ਲਾਈਨ ਤੋਂ ਲਾਈਨ,
ਹੂੰ ਹੂੰ।
ਹੂੰ
ਹਾਂਜੀ ਹਾਂਜੀ।
ਅਤੇ ਸਾਢੇ ਸੱਤ ਤੋਂ ਲੈ ਕੇ ਅੱਠ ਸੈਂਟੀਮੀਟਰ ਜਿਹੜਾ ਵਾ ਉਹ ਗੰਢੇ ਤੋਂ ਗੰਢਾ।
ਹੂੰ। ਅੱਛਾ,
ਹੂੰ
ਅਤੇ ਇਹਦਾ ਵੇਖੋ ਜੀ, ਮੈਂ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਦੋਵੇਂ ਜਿਹੜੀਆਂ ਸਬਜ਼ੀਆਂ ਵਾ ਇਹਨਾਂ ਨੂੰ ਵੱਟਾਂ 'ਤੇ ਜਾਂ ਬੈੱਡਾਂ 'ਤੇ ਲਾਓ,
ਠੀਕ ਆ। ਹੂੰ
ਹਾਂਜੀ।
ਕਿਉਂਕਿ ਇਹ ਥੱਲੇ ਜ਼ਮੀਨ ਦੇ ਥੱਲੇ ਹੁੰਦੀਆਂ ਆਲੂਆਂ ਨੂੰ,
ਹੂੰ
ਹੂੰ
ਜਿਹੜਾ ਸਾਈਜ਼ ਆ ਵਧੀਆ ਬਣਦਾ। ਫਲੈਟ ਦੀ ਬਜਾਏ ਜਾਂ ਵੱਟਾਂ ਕੱਢ ਕੇ ਅਤੇ ਜਾਂ ਫਿਰ ਬੈੱਡਾਂ 'ਤੇ ਲਾਓ।
ਹੂੰ। ਅੱਛਾ।
ਇੱਕ ਬੈੱਡ ਬੈੱਡ 'ਤੇ।
ਹੂੰ ਜਿਹਦੇ ਨਾਲ ਗੰਢੀ ਮੋਟੀ ਬਣ ਜੇ।
ਹਾਂਜੀ ਹਾਂਜੀ।
ਹੂੰ
ਹਾਂ।
ਅਤੇ ਬੈੱਡ ਦਾ ਫਾਇਦਾ ਇਹ ਹੈ ਜੀ, ਵੱਟ 'ਤੇ ਆਪਾਂ ਲਾਉਂਦੇ ਹੀ ਹਾਂ, ਵੱਟ 'ਤੇ ਲਗਭਗ ਦੋ ਕੁ ਲਾਈਨਾਂ ਲੱਗ ਜਾਂਦੀਆਂ
ਹੂੰ
ਹੂੰ
ਪੰਦਰਾਂ ਸੈਂਟੀਮੀਟਰ ਜੋ ਮੈਂ ਦੱਸਿਆ ਵਾ।
ਹੂੰ।
ਅਤੇ ਹੁਣ ਬੈੱਡਾਂ 'ਤੇ ਵੀ ਅਸੀਂ ਸਿਫਾਰਿਸ਼ ਕੀਤੀ ਪਿਆਜ਼ ਲਾਉਣ ਦੀ।
ਹੂੰ
ਠੀਕ ਹੈ ਜੀ।
ਬੈੱਡ 'ਤੇ ਤੁਹਾਡੀ ਜ਼ਮੀਨ ਦੇ ਮੁਤਾਬਕ, ਜੇ ਤਾਂ ਤੁਹਾਡੀ ਭਾਰੀ ਜ਼ਮੀਨ ਹੈ ਅਤੇ ਬੈੱਡ ਓਡਾ ਕੀ ਬਣਾਓ ਵੀ ਉੱਤੇ ਪਾਣੀ ਦੀ ਰੇਂਜ ਚੜ੍ਹ ਜਾਵੇ ਚੰਗੀ ਤਰ੍ਹਾਂ,
ਹੂੰ
ਹੂੰ
ਕਿਉਂਕਿ ਰੇਤਲੀਆਂ ਜ਼ਮੀਨਾਂ ਵਿੱਚ ਪਾਣੀ ਬਹੁਤੇ ਚੌੜੇ ਬੈੱਡ ਬਣਾਵਾਂਗੇ ਉੱਤੇ
ਹੂੰ
ਨਹੀਂ ਜੜਦਾ।
ਵੀ ਰੇਂਜ ਚੜ੍ਹ ਜਾਂਦੀ ਹੈ,
ਹੂੰ
ਹੂੰ
ਅਤੇ ਜਿਹੜੀ ਭਾਰੀਆਂ ਜ਼ਮੀਨਾਂ ਉਹਦੇ ਬੈੱਡ ਥੋੜ੍ਹਾ ਛੋਟਾ ਚਾਹੀਦਾ।
ਬਿਲਕੁਲ।
ਉਸ ਹਿਸਾਬ ਨਾਲ ਮਤਲਬ ਜਿੰਨੀਆਂ ਆਪਾਂ ਬੈੱਡ ਦੀ ਚੌੜਾਈ ਦੇ ਹਿਸਾਬ ਨਾਲ ਉਨੀਆਂ ਲੈਣਾ, ਆਪਾਂ ਤਿੰਨ ਤੋਂ ਚਾਰ ਲਾਈਨਾਂ ਜਿਹੜੀਆਂ ਵਾ ਉਹ ਪਿਆਜ਼ਾਂ ਦੀਆਂ ਲਾ ਸਕਦੇ ਹਾਂ।
ਹੂੰ।
ਹੂੰ
ਇਸੇ ਤਰ੍ਹਾਂ ਲਸਣ ਵੀ ਜਿਹੜੀਆਂ ਵੱਟਾਂ 'ਤੇ ਲੱਗ ਸਕਦਾ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇਹਦੇ ਪਾਣੀ ਪੂਣੀ ਕਿੰਨਾ ਕੁ ਲਾਈਦਾ ਜੀ ਆਪਾਂ ਵੈਸੇ? ਕਦੋਂ ਕਦੋਂ ਲਾਈਦਾ, ਕੀ ਦੇਖ ਕੇ ਲਾਈਦਾ? ਇਦਾਂ ਨਾ ਹੋਵੇ ਵੀ ਪਾਣੀ ਨਾਲ, ਕਿਉਂਕਿ ਬੜੀ ਸੋਹਲ ਜਿਹੀ ਫਸਲ ਆ ਕਈ ਵਾਰੀ।
ਹਾਂਜੀ, ਨਹੀਂ ਜੀ, ਪਾਣੀ ਵੇਖੋ ਜੀ ਇਹਨੂੰ ਲੋੜ ਮੁਤਾਬਕ ਹੀ ਲਾਉਣਾ, ਕਿਉਂਕਿ ਹੁਣ ਜਦੋਂ ਆਪਾਂ ਅਕਤੂਬਰ ਵਿੱਚ ਇਹਨੂੰ ਲਾਉਣ ਲੱਗੇ।
ਨਹੀਂ, ਭਰਮਾ ਲਾਉਣਾ ਜਾਂ ਪਤਲਾ ਪਾਣੀ ਲਾਉਣਾ, ਕਿਸ ਹਿਸਾਬ ਨਾਲ?
ਨਹੀਂ ਜੀ, ਪਤਲਾ ਲਾਉਣਾ ਜੀ, ਪਤਲਾ। ਵੱਟਾਂ 'ਤੇ ਉਹੀ ਗੱਲ ਕੀਤੀ, ਬੈੱਡਾਂ 'ਤੇ ਜਾਂ ਵੱਟਾਂ 'ਤੇ ਸਿਰਫ ਉਹ ਰੇਂਜ ਚੜ੍ਹਨੀ ਚਾਹੀਦੀ ਹੈ ਜੀ।
ਠੀਕ ਆ। ਹੂੰ।
ਹਾਂਜੀ, ਪਾਣੀ ਹਿਸਾਬ ਦਾ ਹੀ।
ਹੂੰ
ਠੀਕ ਹੈ, ਠੀਕ ਹੈ।
ਬਿਲਕੁਲ ਬਿਲਕੁਲ।
ਆਹ
ਆ ਡਾਕਟਰ ਸਾਹਿਬ, ਜਿਵੇਂ ਸੋਚਦੇ ਹਾਂ ਆਪਾਂ, ਜਿਵੇਂ ਹੁਣ ਮੁੱਖ ਫਸਲਾਂ ਜਿਹੜੀਆਂ ਸਾਡੀਆਂ ਉਹ ਤੇ ਹੈਗਾ ਕਣਕ, ਝੋਨਾ,
ਹਾਂਜੀ ਹਾਂਜੀ ਹਾਂਜੀ
ਆਹ
ਤੇ ਉਹ ਹਰ ਇੱਕ ਦੇ ਮੂੰਹ ਤੇ ਚੜਿਆ ਵੀ ਕਿੰਨੇ ਕੁ ਖਾਦ ਪਾਉਣੀ ਹੈ। ਤੇ ਵੇਖਿਆ ਗਿਆ ਵੀ ਸਬਜ਼ੀਆਂ ਭਾਵੇਂ ਉਹ ਘਰੇਲੂ ਬਗੀਚੀ ਹੋਵੇ ਤੇ ਜਾਂ ਭਾਵੇਂ ਕਮਰਸ਼ੀਅਲ ਤੌਰ ਤੇ ਹੋਵੇ,
ਬਿਲਕੁਲ ਜੀ।
ਆਹ
ਹਾਂਜੀ ਹਾਂਜੀ
ਉਹਦੇ ਵੱਲ ਕਿਸਾਨ ਜਿਹੜੇ ਨਾ ਉਹੀ ਧਿਆਨ ਦਿੰਦੇ ਬਹੁਤਾ ਜਿਨ੍ਹਾਂ ਨੇ ਪੈਸੇ ਚਾਰ ਵੱਟਣੇ ਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦੇ ਬਾਰੇ ਵੀ ਤੁਸੀਂ ਦੱਸ ਦਿਓ ਸਾਡੇ ਕਿਸਾਨ ਦੋਸਤਾਂ ਨੂੰ ਕਿ ਆ ਇਹਦੀ ਲਸਣ ਹੋਵੇ ਜਾਂ ਪਿਆਜ਼ ਹੋਵੇ, ਇਹਦੇ ਵਿੱਚ ਖਾਦ ਜਾਂ ਰੂੜੀ ਦੀ ਖਾਦ ਇਹ ਜਿਹੜੀ ਆ ਕਿੰਨੀ ਕਿੰਨੀ ਪਾਉਣੀ ਚਾਹੀਦੀ ਆ ਜਿਹਦੇ ਨਾਲ ਵਧੀਆ ਝਾੜ ਮਿਲ ਜੇ?
ਹਾਂਜੀ ਹਾਂਜੀ ਰਿਆੜ ਸਾਹਿਬ, ਤੁਸੀਂ ਠੀਕ ਗੱਲ ਕੀਤੀ ਹੈ ਜੀ। ਖਾਦਾਂ ਤੋਂ ਬਿਨਾਂ ਕੁਛ ਨਹੀਂ ਹੁੰਦਾ ਹੁਣ, ਆਪਾਂ ਨੂੰ ਪਤਾ ਹੀ ਆ।
ਹਾਂਜੀ। ਹੂੰ
ਅਤੇ ਸਿਫਾਰਿਸ਼ ਦੇ ਮੁਤਾਬਕ ਜਿਹੜਾ ਪਿਆਜ਼ ਆ ਉਹਦੇ ਵਿੱਚ ਕੋਈ ਲਗਭਗ ਵੀਹ ਟਨ ਜਿਹੜੀ ਆ ਚੰਗੀ ਗਲੀ ਸੜੀ ਜਿਹੜੀ ਰੂੜੀ ਗੋਹੇ ਦੀ ਉਹ ਪੈਣੀ ਚਾਹੀਦੀ ਪਹਿਲੋਂ, ਬੀਜਣ ਤੋਂ ਪਹਿਲੋਂ।
ਹੂੰ ਹੂੰ
ਅਤੇ ਉਸ ਤੋਂ ਬਾਅਦ ਜਿਹੜੀ ਆ ਚਾਲੀ ਕਿਲੋ ਨਾਈਟ੍ਰੋਜਨ, ਵੀਹ ਕਿਲੋ ਫਾਸਫੋਰਸ ਅਤੇ ਵੀਹ ਕਿਲੋ ਪੋਟਾਸ਼।
ਹੂੰ
ਹਾਂਜੀ।
ਇਹ ਤੱਤਾਂ ਦੀ ਗੱਲ ਕੀਤੀ, ਐਨ ਪੀ ਕੇ ਦੀ ਗੱਲ ਕਰ ਰਿਹਾ ਮੈਂ।
ਹੂੰ
ਹੂੰ ਹੂੰ
ਅਤੇ ਜੇ ਇਹਨੂੰ ਆਪਾਂ ਖਾਦਾਂ ਵਿੱਚ ਕਨਵਰਟ ਕਰਨਾ ਵੀ ਖਾਦਾਂ ਕਿੰਨੀਆਂ ਪਾਉਣੀਆਂ, ਅਤੇ ਚਾਲੀ ਵੀਹ ਵੀਹ ਦੇ ਹਿਸਾਬ ਨਾਲ ਮਤਲਬ ਸੱਤਰ ਕਿਲੋ ਯੂਰੀਆ ਬਣਦੀ ਹੈ ਜੀ, ਪੰਤਾਲੀ ਕਿਲੋ ਇਹਦੀ ਬਣਦੀ ਹੈ ਤੁਹਾਡੀ ਡਾਇਆ ਡੀ ਏ ਪੀ ਅਤੇ ਪੈਂਤੀ ਕਿਲੋ ਬਣਦੀ ਹੈ ਜੀ ਮਿਊਰੇਟ ਆਫ ਪੋਟਾਸ਼।
ਹੂੰ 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 ਹੂੰ
ਠੀਕ ਹੈ।
ਜੇਕਰ ਡਾਇਆ, ਅੱਜ ਕੱਲ੍ਹ ਡਾਇਆ ਨਹੀਂ ਮਿਲਦੀ,
ਹੂੰ
ਹੂੰ
ਵੇਖਿਆ ਹੀ ਆਪਾਂ ਕਣਕ ਵੇਲੇ ਜਾਂ ਮਟਰਾਂ ਦੀ ਬਿਜਾਈ ਵੇਲੇ, ਜੇ ਡਾਇਆ ਨਹੀਂ ਹੈਗੀ ਤਾਂ ਸੁਪਰ ਫਾਸਫੇਟ ਪਾ ਦਿਓ।
ਹਾਂਜੀ ਹਾਂਜੀ ਜੀ।
ਉਹਦੇ ਹਿਸਾਬ ਨਾਲ ਫਿਰ ਉਹ ਥੋੜ੍ਹੀ ਖਾਦ ਜਿਹੜੀ ਆ ਯੂਰੀਆ ਜਿਹੜੀ ਆ ਉਹ ਨੱਬੇ ਕਿਲੋ ਪੈਣੀ ਆ, ਦੂਸਰੀ ਤੁਹਾਡੀ ਇੱਕ ਸੌ ਪੱਚੀ ਕਿਲੋ ਸੁਪਰ ਫਾਸਫੇਟ ਪੈਣੀ ਆ ਅਤੇ ਪੋਟਾਸ਼ ਉਨੀ ਪੈਂਤੀ ਕਿਲੋ ਪੈਣੀ ਹੈ ਜੀ।
ਵੱਧ ਜਾਂਦੀ। ਹੂੰ ਹੂੰ
ਠੀਕ ਹੈ।
ਆ ਬਿਲਕੁਲ ਬਿਲਕੁਲ।
ਲਸਣ ਦੀ ਗੱਲ ਕਰੀਏ ਤਾਂ ਲਸਣ ਵਿੱਚ ਇਹ ਜਿਹੜੀ ਸਿਫਾਰਸ਼ ਹੈ ਸਾਡੀ ਨਾਈਟ੍ਰੋਜਨ ਅਤੇ ਫਾਸਫੋਰਸ ਦੀ, ਉਹ ਹੈਗੀ ਜੀ ਪੰਜਾਹ ਕਿਲੋ ਨਾਈਟ੍ਰੋਜਨ ਅਤੇ ਪੱਚੀ ਕਿਲੋ ਫਾਸਫੋਰਸ।
ਹੂੰ
ਉਸ ਹਿਸਾਬ ਨਾਲ ਫਿਰ ਉਹ ਗੱਲ ਆ ਜਾਂਦੀ, ਜੇ ਯੂਰੀਆ ਪਾਉਣੀ ਆ ਤਾਂ ਲਗਭਗ ਨੱਬੇ ਕਿਲੋ ਜਿਹੜੀ ਯੂਰੀਆ ਅਤੇ ਪਚਵੰਜਾ ਕਿਲੋ ਜਿਹੜੀ ਡਾਇਆ ਪੀ, ਡਾਇਆ ਜਾਂ ਕਹਿ ਸਕਦੇ ਡੀ ਏ ਪੀ ਜਾਂ ਡਾਇਆ।
ਸਿੰਘ ਡਾਇਆ ਜਾਂ ਸਿੰਗਲ ਸੁਪਰ ਫਾਸ। ਹਾਂ ਹਾਂ ਬਿਲਕੁਲ।
ਜੇ ਡਾਇਆ ਨਹੀਂ ਮਿਲਦੀ ਫਿਰ ਸਾਨੂੰ ਉਹਦੀ ਡੋਜ਼ ਵਧਾਉਣੀ ਪਊਗੀ, ਕੋਈ ਇੱਕ ਸੌ ਦਸ ਕਿਲੋ ਯੂਰੀਆ
ਹੂੰ ਹੂੰ
ਹੂੰ
ਹੂੰ
ਅਤੇ ਇੱਕ ਸੌ ਜਿਹੜੀ ਪਚਵੰਜਾ ਕਿਲੋ ਜਿਹੜੀ ਆ ਸਾਨੂੰ ਸੁਪਰ ਖਾਦ ਪਾਉਣੀ ਪੈਣੀ ਉਹਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਇੱਕ ਤਾਂ ਡਾਕਟਰ ਸਾਹਿਬ, ਜਦੋਂ ਰਿਆੜ ਸਾਹਿਬ ਨੇ ਪੁੱਛਿਆ ਖਾਦਾਂ ਦਾ, ਇਹਦਾ ਥੋੜ੍ਹਾ ਜਿਹਾ ਸਾਨੂੰ ਦੱਸੋ।
ਹਾਂਜੀ
ਇੱਕ ਤਾਂ ਤੁਸੀਂ ਕਹਿੰਦੇ ਆ ਵੀ ਪਹਿਲਾਂ ਪਾਉਣੀ ਆ,
ਹੂੰ
ਹਾਂਜੀ ਹਾਂਜੀ
ਹਨਾ, ਇਹਦਾ ਥੋੜ੍ਹਾ ਜਿਹਾ ਇੱਕ ਤੇ ਸਮਾਂ ਦੱਸ ਦਿਓ।
ਹੂੰ
ਹਾਂਜੀ
ਤੇ ਚਲੋ ਆਪਾਂ ਇਹ ਤੇ ਆਉਨੇ ਆ, ਮੈਨੂੰ ਲੱਗਦਾ ਇੱਕ ਫੋਨ ਆ ਗਿਆ ਆਪਾਂ ਨੂੰ, ਉਹ ਫੋਨ ਲੈ ਲਈਏ।
ਹਾਂਜੀ ਹਾਂ
ਹੈਲੋ ਜੀ,
ਸਾਹਿਬ,
ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਬੋਲਦੇ ਹੋ, ਕਿਹੜੇ ਪਿੰਡ ਤੋਂ ਬੋਲਦੇ ਹੋ
ਮੈਂ ਪਿੰਡ ਗਿੱਦੜਾਂ ਵਾਲੀ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਤੋਂ ਗੱਲ ਕਰ ਰਿਹਾ ਜੀ, ਵਰਿੰਦਰ ਕੁਮਾਰ ਬਿੱਟੂ ਪ੍ਰਧਾਨ ਜੀ।
ਜੀ? ਸਵਾਲ ਪੁੱਛੋ ਜੀ।
ਮੈਂ ਸਾਰੇ ਪੁੱਛ ਰਿਹਾ ਸੀ ਡਾਕਟਰ ਸਾਹਿਬ ਨੂੰ ਵੀ ਜਿਹੜਾ ਲਸਣ ਤੇ ਪਿਆਜ਼ ਹੈ ਨਾ ਜੀ, ਉਹਦੀ ਨਵੀਂ ਕਿਸਮ ਸਾਨੂੰ ਦੱਸੀ ਜਾਵੇ ਤੇ ਜਿਹੜਾ ਕਿਵੇਂ ਉਹਦੀ ਅਸੀਂ ਯੋਗਤਾ ਕਰੀਏ ਕਿ ਖੇਤੀ ਵਿੱਚ ਕਿਵੇਂ ਉਹਨੂੰ ਲਾਈਏ ਜਿਹੜਾ ਵੀ ਜਿਹਦੇ ਨਾਲ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਮੁਨਾਫਾ ਮਿਲੇ।
ਜੀ ਜੀ, ਹੂੰ ਹੂੰ
ਕਿਸਾਨ ਨੂੰ।
ਆਹ ਦੱਸੋ ਜੀ ਡਾਕਟਰ ਸਾਹਿਬ।
ਬਿਲਕੁਲ ਜੀ, ਹਾਂਜੀ
ਹਾਂਜੀ ਹਾਂਜੀ, ਨਵੀਂ ਕਿਸਮ ਮੈਂ ਦੱਸੀ ਆ ਜੀ, ਇੱਕ ਤੇ ਸਾਡਾ ਹਾਈਬ੍ਰਿਡ ਨਵਾਂ ਆਇਆ ਪੀ ਓ ਐਚ ਇੱਕ ਨੰਬਰ,
ਹਾਂ,
ਹੂੰ
ਬਹੁਤ ਵਧੀਆ ਝਾੜ ਹੈ ਜੀ। ਦੂਜੀਆਂ ਜਿਹੜੀਆਂ ਸਾਡੀਆਂ ਕਿਸਮਾਂ ਵਾ, ਉਹਦਾ ਲਗਭਗ ਇੱਕ ਸੌ ਪੰਜਾਹ ਤੋਂ ਇੱਕ ਸੌ ਸੱਠ ਕੁਇੰਟਲ ਝਾੜ ਹੈ ਇਹ ਪ੍ਰਤੀ ਏਕੜ ਦਾ, ਇਹਦਾ ਕੋਈ ਦੋ ਸੌ ਵੀਹ ਕੁਇੰਟਲ ਝਾੜ ਆ।
ਹੂੰ
ਹੂੰ
ਸਹੀ,
ਇਸ ਦੇ ਨਾਲ ਹੀ ਇੱਕ ਮੈਂ ਪੁਰਾਣੀਆਂ ਕਿਸਮਾਂ ਦੀ ਗੱਲ ਕੀਤੀ ਸੀ ਪੀ ਆਰ ਓ ਛੇ, ਪੀ ਆਰ ਓ ਸੱਤ, ਅਤੇ ਜਿਹੜੀਆਂ ਮੈਂ ਆਪਣਾ ਸਫੈਦ ਗੰਢੇ ਜਾਂ ਜਿਹੜੇ ਆ ਪੀਲੇ ਗੰਢੇ ਆ, ਉਹ ਵੀ ਮੈਂ ਦੱਸਿਆ ਵਾ ਪੀ ਡਬਲਯੂ ਇੱਕ ਅਤੇ ਪੀ ਪੀ ਵਾਈ ਓ ਟੂ,
ਹੂੰ ਹੂੰ
ਹੂੰ
ਠੀਕ ਹੈ ਜੀ,
ਇਹ ਕਿਸਮਾਂ ਸਾਡੇ ਕੋਲ ਯੂਨੀਵਰਸਿਟੀ ਤੋਂ ਮਿਲ ਜਾਂਦੀਆਂ ਜੀ।
ਮਿਲ ਜਾਂਦੀਆਂ।
ਨਵੀਆਂ ਨੇ।
ਹਾਂਜੀ
ਅੱਛਾ ਡਾਕਟਰ ਸਾਹਿਬ, ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਖਾਦਾਂ ਪਾਉਣ ਦਾ ਸਮਾਂ, ਕੀ ਦੇਖ ਕੇ ਖਾਦਾਂ ਪਾਉਣੀਆਂ, ਕਿੰਨੀ
ਹਾਂਜੀ ਹਾਂਜੀ ਹਾਂਜੀ
ਹੂੰ
ਕਿੰਨੀ ਪਾਉਣੀ ਆ, ਤੇ ਦੂਜੀ ਗੱਲ ਆ ਅੱਜ ਕੱਲ੍ਹ ਆਪਾਂ ਆਪਾਂ ਸਾਰੇ ਹੀ ਸੋਚਦੇ ਪਏ ਆ ਵੀ ਜੈਵਿਕ ਥੋੜ੍ਹਾ ਜਿਹਾ ਰੱਖਿਆ ਜਾਵੇ ਇਹਨੂੰ, ਹੈ ਇਹਦੇ ਜੈਵਿਕ ਖੇਤਾਂ ਦੀ ਵੀ ਆਪਣੇ ਖਾਦਾਂ ਦੀ ਵੀ ਕੋਈ ਮਹੱਤਤਾ ਹੈਗੀ ਜੀ ਇਹਦੇ 'ਚ?
ਹਾਂਜੀ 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 ਜੀ, ਵੇਖੋ ਸਾਡੀਆਂ ਕਾਫੀ ਜਿਹੜੀਆਂ ਫਸਲਾਂ ਹੈਗੀਆਂ, ਜਿੱਦਾਂ ਆਲੂ ਆ ਜਾਂ ਆਪਣਾ ਪਿਆਜ਼ ਆ, ਇਹਦੇ ਵਿੱਚ ਜਾਂ ਹਲਦੀ ਆ ਜੀ, ਇਹਦੇ ਵਿੱਚ ਅਸੀਂ ਜੀਵਾਣੂ ਖਾਦ ਜਾਂ ਜੈਵਿਕ ਖਾਦ ਜਿਹੜੀ ਆ ਉਹ ਅਸੀਂ ਸਿਫਾਰਿਸ਼ ਕਰਦੇ ਹਾਂ।
ਹੂੰ ਹੂੰ ਠੀਕ ਹੈ ਜੀ।
ਪਿਆਜ਼ਾਂ ਵਿੱਚ ਅਸੀਂ ਸਿਫਾਰਿਸ਼ ਕਰਦੇ ਹਾਂ ਚਾਰ ਕਿਲੋ ਜਿਹੜੀ ਜੈਵਿਕ ਖਾਦ ਆ, ਕੰਸੋਰਸ਼ੀਅਮ ਫਰਟੀਲਾਈਜ਼ਰ ਕਹਿੰਦੇ ਉਹਨੂੰ, ਉਹਨੂੰ ਮਿੱਟੀ ਵਿੱਚ ਮਿਲਾ ਕੇ ਅਤੇ ਸਾਰੇ ਖੇਤ ਵਿੱਚ ਪਹਿਲੋਂ ਲ ਆਪਣਾ ਪਿਆਜ਼ ਬੀਜਣ ਤੋਂ, ਵੱਟਾਂ ਕੱਢਣ ਤੋਂ ਪਹਿਲਾਂ ਉਹਨੂੰ
ਹੂੰ ਅੱਛਾ ਜੀ, ਪਹਿਲਾਂ
ਹੂੰ
ਮਿਕਸ ਕਰ ਦਿਓ।
ਠੀਕ ਆ।
ਉਹਦੇ ਨਾਲ ਇੱਕ ਤਾਂ ਝਾੜ ਵਧੂਗਾ ਜੀ, ਨਾਲੇ ਉਹਦੀ ਜਿਹੜੀ ਸਾਡੀ ਜ਼ਮੀਨ ਆ ਉਹਦੇ ਵਿੱਚ ਆਪਣਾ ਬੈਕਟੀਰੀਆ ਆ ਜਾਂਦੇ ਆ, ਬੈਕਟੀਰੀਆ ਬੈਕਟੀਰੀਅਲ ਖਾਦਾਂ ਹੁੰਦੀਆਂ ਜ਼ਿਆਦਾ ਇਹ, ਉਹ 'ਤੇ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਬਹੁਤ ਵਧੀਆ ਹੁੰਦੀ।
ਹੂੰ ਹਾਂਜੀ ਹਾਂਜੀ ਹਾਂਜੀ, ਵੱਧ ਜਾਂਦੀ। ਹੂੰ ਠੀਕ ਹੈ
ਹੂੰ ਹੂੰ
ਬਾਕੀ ਜਿਹੜੇ ਖਾਦਾਂ ਮੈਂ ਦੱਸੀਆਂ ਵਾ ਦੂਜੀਆਂ ਐਨ ਪੀ ਕੇ ਜਾਂ ਯੂਰੀਆ ਡੀ ਏ ਪੀ, ਉਹ ਪਿਆਜ਼ ਵਿੱਚ ਸਾਰੀ ਜਿਹੜੀ ਆਪਣਾ ਦੂਜੀ ਆਪਣੀ ਫਾਸਫੋਰਸ ਖਾਦ ਜਾਂ ਪੋਟਾਸ਼ ਖਾਦ ਆ, ਉਹ ਸਾਰੀ ਪਹਿਲੋਂ ਪਾ ਦੇਣੀ ਲਾਉਣ ਤੋਂ, ਅਤੇ ਜਿਹੜੀ ਆ ਅੱਧੀ ਯੂਰੀਆ ਪਾ ਦੇਣੀ ਆ ਜੀ।
ਹਾਂਜੀ। ਹੂੰ ਪਹਿਲਾਂ ਪਾ ਦੇਣੀ। ਹੂੰ ਠੀਕ ਆ,
ਜਿਹੜੀ ਅੱਧੀ ਯੂਰੀਆ ਉਹ ਚਾਰ ਤੋਂ ਲਾਉਣ ਤੋਂ ਚਾਰ ਤੋਂ ਛੇ ਮਹੀਨੇ ਆਪਣਾ ਹਫ਼ਤੇ ਬਾਅਦ ਉਹ ਕਰਨੀ ਆ, ਛੱਟਾ ਦੇਣਾ ਉਹਦਾ।
ਹਫ਼ਤੇ ਬਾਅਦ। ਠੀਕ ਠੀਕ ਹੈ, ਛੱਟਾ ਦੇਣਾ।
ਹਾਂਜੀ
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਠੀਕ ਆ।
ਆ ਡਾਕਟਰ ਸਾਹਿਬ, ਜਿੱਦਾਂ ਤੇਜਪਾਲ ਜੀ ਹੁਣਾਂ ਨੇ ਗੱਲ ਕੀਤੀ ਆ ਕਿ ਇਹਦੇ ਵਿੱਚ ਕੋਈ ਦਵਾਈ ਵਗੈਰਾ ਨਾ ਛਿੜਕੀ ਜਾਵੇ ਜਾਂ ਹੋਰ, ਜਾਂ ਘਰੇਲੂ ਬਗੀਚੀ ਦੀ ਵੀ ਗੱਲ ਕਰਦੇ ਹਾਂ ਆਪਾਂ, ਜਦੋਂ ਆਪਾਂ ਨਦੀਨਾਂ ਦੀ ਗੱਲ ਕਰਦੇ ਹਾਂ ਤੇ ਲਸਣ ਹੋਣ ਜਾਂ ਪਿਆਜ਼ ਹੋਣ, ਨਦੀਨ ਤੇ ਜਿਹੜੇ ਆ ਉਹ ਖਾਦ ਉਹਨਾਂ ਨੂੰ ਵੀ ਲੱਗਣੀ, ਉਹਨਾਂ ਨੇ ਵੀ
ਹਾਂਜੀ
ਆਹ
ਨਾਲ ਹੀ ਜਿਹੜੇ ਉਹ ਤਾਂ ਨੂੰ ਹੋ ਜਾਂਦੇ ਆ।
ਬਿਲਕੁਲ ਜੀ।
ਆਹ
ਤੇ ਉਹਦੇ ਵਿੱਚ ਤੁਸੀਂ ਦੱਸ ਦਿਓ ਵੀ ਜੇ ਤੇ ਆਪਾਂ ਨਦੀਨਾਂ ਨੂੰ ਵੈਸੇ ਕਿਸ ਤਰ੍ਹਾਂ ਉਹਨਾਂ ਦਾ ਇਲਾਜ ਕਰ ਸਕਦੇ ਹਾਂ, ਦਵਾਈ ਨਾਲ ਕਿੱਦਾਂ ਇਲਾਜ ਕਰ ਸਕਦੇ ਹਾਂ, ਜੇ ਦਵਾਈ ਤੋਂ ਪਰਹੇਜ਼ ਹੀ ਕਰ ਲਈਏ ਤੇ ਕਿਵੇਂ ਆਪਾਂ ਉਹਦਾ ਇਲਾਜ ਕਰ ਸਕਦੇ ਹਾਂ ਤਾਂ ਕਿ ਨਦੀਨ ਜਿਹੜੇ ਆ ਉਹ ਸਾਡੇ ਝਾੜ ਤੇ ਫਰਕ ਨਾ ਪਾਉਣ।
ਹਾਂਜੀ ਡਾਕਟਰ ਸਾਹਿਬ, ਬਿਲਕੁਲ ਠੀਕ ਕਿਹਾ ਤੁਸੀਂ ਜੀ। ਜਿਹੜੀਆਂ ਦਵਾਈਆਂ ਤੋਂ ਤਾਂ ਆਪਾਂ ਪਰਹੇਜ਼ ਹੀ ਹੁਣ ਹੁਣ ਦੇ ਹਿਸਾਬ ਨਾਲ ਪਰਹੇਜ਼ ਹੀ ਕਰਦੇ ਹਾਂ।
ਜੀ,
ਅਤੇ ਲਸਣ ਵਿੱਚ ਸਾਡੀ ਬੜੀ ਵਧੀਆ ਸਿਫਾਰਿਸ਼ ਹੈ ਜੀ ਇੱਕ ਯੂਨੀਵਰਸਿਟੀ ਦੀ ਕਿ ਲਸਣ ਬੀਜਣ ਤੋਂ ਬਾਅਦ ਉੱਗ ਜਦੋਂ ਉੱਗ ਪਵੇ ਅਤੇ ਕੋਈ ਪੱਚੀ ਜਿਹੜੀ ਆ ਕੁਇੰਟਲ ਲਗਭਗ ਝੋਨੇ ਦੀ ਪਰਾਲੀ, ਜਿਹੜਾ ਬੜਾ ਰੌਲਾ ਪੈ ਰਿਹਾ ਅੱਜ ਕੱਲ੍ਹ
ਹੂੰ ਹੂੰ
ਹਾਂਜੀ ਹਾਂਜੀ ਹਾਂਜੀ,
ਪਰਾਲੀ ਸਾਂਭਣ ਦਾ,
ਪੱਚੀ ਕੁਇੰਟਲ।
ਆਹ ਆਹ ਵਾਹ
ਕਾਫੀ ਸਬਜ਼ੀਆਂ ਬਾਗਾਂ ਦੇ ਵਿੱਚ ਇਹਦੀ ਸਿਫਾਰਿਸ਼ ਹੈ ਜੀ,
ਹੂੰ
ਜੀ।
ਔਰ ਜੇ ਉਹ ਪਾ ਦਈਏ ਤਾਂ ਬਿਲਕੁਲ ਵੀ ਜਿਹੜੇ ਨਦੀਨ ਨਹੀਂ ਆਉਂਦੇ।
ਆਇਆ
ਅੱਛਾ ਡਾਕਟਰ ਸਾਹਿਬ, ਮੈਂ ਗੱਲ ਰੋਕਦਾ ਤੁਹਾਡੀ, ਪੱਚੀ ਕੁਇੰਟਲ ਜਿਹੜੀ ਆ ਉਹ ਇੱਕ ਏਕੜ ਦੀ?
ਹਾਂਜੀ, ਇੱਕ ਏਕੜ ਦੇ ਜੀ।
ਵਾਹ ਬਈ ਤੇਜਪਾਲ ਜੀ।
ਪਰਾਲੀ ਦਾ ਮਸਲਾ ਤਾਂ ਇੱਥੇ ਹੱਲ ਕਰੀ ਜਾਂਦੇ ਡਾਕਟਰ ਸਾਹਿਬ ਬੈਠੇ ਬੈਠੇ ਹੀ ਹੈ।
ਹਾਂ
ਹਾਂਜੀ ਹਾਂਜੀ,
ਆਹ ਠੀਕ ਹੈ,
ਹਾਂ ਹੂੰ
ਨਾਲੇ ਤਾਂ ਇੱਕ ਰੂੜੀ ਬਣ ਜਾਂਦੀ ਹੈ ਜੀ, ਨਾਲੇ ਉਹ ਨਦੀਨਾਂ ਨੂੰ ਨਹੀਂ ਉੱਗਣ ਦਿੰਦੀ।
ਹਾਂ ਆ
ਓਕੇ,
ਬਹੁਤ ਵਧੀਆ ਮਤਲਬ ਸਿਫਾਰਿਸ਼ ਆ।
ਹਾਂਜੀ।
ਅੱਛਾ ਜੀ।
ਤੇ ਪਿਆਜ਼ ਵਿੱਚ ਵੀ ਆਪਾਂ ਪਾ ਸਕਦੇ ਹਾਂ।
ਠੀਕ ਆ।
ਬਾਕੀ ਜੇ ਛੋਟੇ ਲੈਵਲ ਤੇ ਕੀਤਾ ਆਪਣਾ ਕੰਮ, ਪਿਆਜ਼ ਜਾਂ ਲਸਣ ਲਾਏ ਆ, ਉਹਦੇ ਵਿੱਚ ਗੋਡੀ ਤੇ ਹੈ ਹੀ ਹੈ ਜੀ।
ਹਾਂ ਬਿਲਕੁਲ, ਜਿੱਦਾਂ ਹੁਣ ਘਰੇਲੂ ਬਗੀਚੀ ਹੁੰਦੀ ਆ ਤੇਜਪਾਲ ਜੀ, ਆਪਾਂ ਗੱਲ ਕਰਦੇ ਸੀਗੇ ਵੀ ਲਾਵਾਂਗੇ, ਉਹਦੇ ਵਿੱਚ ਤਾਂ ਮੈਨੂੰ ਲੱਗਦਾ ਬੰਦਾ ਫੜ ਲਵੇ ਗੋਡੇ ਗਿੱਟੇ ਵੀ ਠੀਕ ਰਹਿਣਗੇ।
ਹਾਂ ਬਿਲਕੁਲ,
ਬਿਲਕੁਲ।
ਕੀ ਖਿਆਲ ਜੀ?
ਡਾਕਟਰ ਸਾਹਿਬ ਤੁਸੀਂ ਦੁੱਖ ਦੀ ਰਗ ਤੇ ਹੱਥ ਰੱਖਤਾ।
ਬਿਲਕੁਲ।
ਅੱਗੇ ਜੇ ਕਿਸੇ ਨੇ ਨਾ ਘਰ ਬੈਠੇ ਨੇ ਇਹਦਾ ਲੱਕ ਤੇ ਹੱਥ ਰੱਖ ਲੈਣਾ ਤੇ ਉਹਨੂੰ ਕਹਿਣਾ ਓਏ ਤੈਨੂੰ ਕੀ ਹੋਇਆ, ਤੂੰ ਗੰਢੇ ਗੁੱਡ ਕੇ ਆਇਆ।
ਆਹੋ ਬਿਲਕੁਲ।
ਮੈਂ ਤਾਂ ਖੁਸ਼ੀ ਮਨਾਈ ਸੀ ਵੀ ਡਾਕਟਰ ਸਾਹਿਬ ਨੇ ਗੋਡੀ ਦੀ ਗੱਲ ਨਹੀਂ ਕੀਤੀ, ਪਰ ਅੱਛਾ ਹੈਗਾ ਇਹ ਵੀ ਹੈ, ਗੋਡੀ ਵੀ ਕਰਨੀ ਪੈਣੀ ਹੈ।
ਨਹੀਂ ਗੋਡੀ ਬਿਲਕੁਲ ਜੀ, ਬਿਲਕੁਲ।
ਹਾਂ।
ਨਹੀਂ ਜ਼ਰੂਰੀ ਜੀ।
ਹਾਂ ਨਹੀਂ ਚਾਹੀਦੀ ਵੀ ਆ, ਚਾਹੀਦੀ।
ਬਾਕੀ ਪਰਾਲੀ ਵਾਲਾ ਕੰਮ ਬਹੁਤ ਵਧੀਆ ਜੀ।
ਅੱਛਾ ਜੀ।
ਉਹ ਸਿਫਾਰਿਸ਼ ਬਹੁਤ ਵਧੀਆ।
ਨਹੀਂ ਉਹ ਤਾਂ ਗੱਲ ਹੀ ਵਧੀਆ।
ਉਹ ਤਾਂ ਬ- ਬਹੁਤ ਵਧੀਆ ਗੱਲ ਆ। ਅੱਛਾ ਡਾਕਟਰ ਸਾਹਿਬ, ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਇਹਦੀ ਪਟਾਈ ਦੀ, ਚਾਹੇ ਲਸਣ ਹੈ ਚਾਹੇ ਪਿਆਜ਼ ਆ, ਜਦੋਂ ਅਸੀਂ ਇਹਨਾਂ ਦੀ ਪਟਾਈ ਕਰਨੀ ਹੈ ਉਦੋਂ ਕਿਹੜੀਆਂ-ਕਿਹੜੀਆਂ ਖਾਸ ਗੱਲਾਂ ਜਿਹਨਾਂ ਨਾਲ ਅਸੀਂ ਧਿਆਨ ਦੇਣਾ ਹੈ ਵੀ ਭਾਈ ਇਸ ਹਿਸਾਬ ਨਾਲ ਹੀ ਪਟਾਈ ਕਰਨੀ ਹੈ, ਕੋਈ ਹੋਰ ਆਪਾਂ ਅ, ਕਿਤੇ ਨੁਕਸਾਨ ਨਾ ਕਰ ਬੈਠੀਏ ਨਾ ਫਸਲ ਦਾ।
ਹਾਂਜੀ, ਹਾਂਜੀ ਹਾਂਜੀ, ਹਾਂਜੀ ਇਹ ਜੀ ਪਿਆਜ਼ਾਂ ਵਿੱਚ ਜਦੋਂ ਬਿਲਕੁਲ ਤੁਹਾਡੀਆਂ ਭੂਕਾਂ ਬਿਲਕੁਲ ਕਮਲਾ ਕੇ ਸੁੱਕ ਕੇ ਡਿੱਗ ਪੈਂਦੀਆਂ ਵਾ, ਉਸ ਤੋਂ ਬਾਅਦ ਸਾਨੂੰ ਇਹਨੂੰ ਪੁੱਟਣਾ ਚਾਹੀਦਾ ਪਿਆਜ਼ ਨੂੰ।
ਹਾਂਜੀ,
ਔਰ ਪੁੱਟਣ ਤੋਂ ਬਾਅਦ ਉਹਨੂੰ ਚਾਰ ਦਿਨ ਜਿਹੜਾ ਵਾ ਚਾ- ਤਿੰਨ ਚਾਰ ਦਿਨ ਉਹਨੂੰ ਕਿਸੇ ਹਵਾਦਾਰ ਕਮਰੇ 'ਚ ਜਾਂ ਉੱਥੇ ਪ- ਖੇਤ ਵਿੱਚ ਹੀ ਉਹਨੂੰ ਚੰਗੀ ਤਰ੍ਹਾਂ ਪਤਲੇ ਪਤਲੇ ਵਿਛਾ ਕੇ ਉਹਨੂੰ ਹਵਾ ਲੱਗਣੀ ਦੇਣੀ, ਸੁਕਾਉਣਾ ਚਾਹੀਦਾ ਮੰਨ ਲਓ। ਤੇ ਫਿਰ ਕੁਝ ਦਿਨਾਂ ਬਾਅਦ ਉਹਨੂੰ ਜਦੋਂ ਲੱਗ ਜੇ ਪਤਾ ਵੀ ਸੁ- ਭੂਕ ਬਿਲਕੁਲ ਸੁੱਕ ਗਈ ਆ, ਉਹਨੂੰ ਫਿਰ ਉੱਪਰੋਂ ਕੱਟ ਦਿਓ।
ਆਪਾਂ ਇੱਥੇ ਆਉਨੇ ਆ ਜੀ, ਫੋਨ ਇੱਕ ਹੋਰ ਆ ਗਿਆ।
ਹਾਂਜੀ।
ਹੈਲੋ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਕੌਣ ਸਾਹਿਬ ਬੋਲਦੇ ਹੋ, ਕਿਹੜੇ ਪਿੰਡ ਤੋਂ ਬੋਲਦੇ ਹੋ?
ਮੈਂ ਫਤਿਹਗੜ੍ਹ ਤੋਂ ਬੋਲਦਾ।
ਜੀ ਸਵਾਲ ਪੁੱਛੋ ਜੀ।
ਮੈਂ ਜੀ ਉਮੀਦਵਾਰ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਜੀ ਜੀ ਸਵਾਲ ਪੁੱਛੋ।
ਸਵਾਲ ਇਹ ਹੈ ਵੀ ਮੈਂ ਪਿਆਜ਼ ਲਾਉਣਾ ਕੀ ਲਾਉਣਾ?
ਜੀ। ਹਾਂਜੀ।
ਪਿਆਜ਼ ਲਾਉਣਾ ਕਿੰਨਾ ਲਾਈਏ?
ਅੱਛਾ, ਉਹ ਕਹਿੰਦੇ ਵੀ ਮੈਂ ਇਹ ਅ, ਖੇਤੀ ਕ- ਸ਼ੁਰੂ ਕਰਨੀ ਚਾਹੁੰਦਾ।
ਹਾਂ ਪਿਆਜ਼।
ਮੈਨੂੰ ਇਹ ਦੱਸੋ ਵੀ ਕਿੰਨਾ ਕਿੰਨੇ ਕੁ ਤੋਂ ਸ਼ੁਰੂ ਕਰੀਏ ਤਾਂ ਕਿ ਸਾਨੂੰ ਕੋਈ ਜ਼ਿਆਦਾ ਵੀ ਨਾ ਹੋਵੇ ਤੇ।
ਹਾਂ
ਹਾਂਜੀ, ਵੇਖੋ ਜੀ, ਜੇ ਆਪਾਂ ਨਵਾਂ ਸ਼ੁਰੂ ਕਰਨਾ ਕੰਮ ਤੇ ਸਾਨੂੰ ਥੋੜੇ ਥਾਂ ਤੋਂ ਸ਼ੁਰੂ ਕਰਨਾ ਚਾਹੀਦਾ, ਇੱਕ ਵਾਰੀ ਤਜਰਬਾ ਹੋਣਾ ਚਾਹੀਦਾ ਵਾ।
ਜੀ।
ਘੱਟੋ ਘੱਟ ਕਨਾਲ ਦੋ ਕਨਾਲ ਤੁਸੀਂ ਲਾ ਸਕਦੇ ਹੋ, ਜ਼ਿਆਦਾ ਤੁਸੀਂ ਨਾ ਕਰੋ। ਤੇ ਬਾਕੀ ਮੈਂ ਸਭ ਕੁਝ ਦੱਸਦਾ ਜੋ ਵੀ ਆਪਣਾ।
ਹਾਂਜੀ ਹਾਂਜੀ।
ਆ ਮੈਨੂੰ ਲੱਗਦਾ ਉਹ ਤਜਰਬਾ ਹੋ ਜਾਊਗਾ।
ਡਾਕਟਰ ਸਾਹਿਬ, ਆਪਾਂ ਪਟਾਈ ਦੀ ਗੱਲ ਕਰਦੇ ਸੀਗੇ।
ਹਾਂਜੀ।
ਹਾਂ।
ਪਿਆਜ਼ ਦੀ ਮੈਂ ਦੱਸਤੀ ਹੈ ਜੀ ਪਟਾਈ।
ਹਾਂਜੀ।
ਤੇ ਲਸਣ ਵਿੱਚ ਵੀ ਇਦਾਂ ਹੀ ਹੈ, ਜਦੋਂ ਬਿਲਕੁਲ ਤੁਹਾਡੇ ਪੱਤੇ ਆ ਲਸਣ ਦੇ ਉਹ ਬਿਲਕੁਲ ਪੀਲੇ ਹੋ ਜਾਣ, ਸੁੱਕ ਜਾਣ, ਫਿਰ ਇਹਨੂੰ ਪੁੱਟੋ। ਤੇ ਪਰ ਇੱਕ ਜ਼ਰੂਰੀ ਗੱਲ ਇਹ ਆ ਕਿ ਇਹਨੂੰ ਘੱਟੋ ਘੱਟ ਪੰਦਰਾਂ ਦਿਨ ਪਹਿਲਾਂ ਪਾਣੀ ਲਾਉਣਾ ਬੰਦ ਕਰ ਦਿਓ।
ਬੰਦ ਕਰ ਦਿਓ।
ਅੱਛਾ ਜੀ।
ਜੇ ਇਹ ਪਾਣੀ ਲਾਉਂਦੇ ਰਹੇ ਆਪਾਂ ਬਾਅਦ ਚ ਪੁੱਟਣ ਲੱਗ ਪਏ ਤੇ ਉਹ ਸਾਰੀਆਂ ਜਿਹੜੀਆਂ ਤੁਹਾਡੀਆਂ ਤੁਰੀਆਂ ਵਾ ਉਹ ਖਿਲਰ ਜਾਣੀਆਂ ਜ਼ਮੀਨ 'ਚ, ਮਤਲਬ ਪੂਰਾ ਬਲਬ ਜਿਹਨੂੰ ਕਹਿੰਦੇ ਆਪਾਂ, ਪੂਰੀ ਗੰਢੀ ਆਵੇ ਬਾਹਰ।
ਅੱਛਾ। ਹਾਂਜੀ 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 ਹਾਂਜੀ।
ਤੇ ਜਦੋਂ ਬੱਤਰ ਹੋਊਗਾ, ਮਤਲਬ ਪੰਦਰਾਂ ਦਿਨ ਆਪਾਂ ਪਾਣੀ ਨਾ ਲਾਵਾਂਗੇ, ਬਾਅਦ ਵਿੱਚ ਉਹਨੂੰ ਪੁੱਟੋ ਤੇ ਉਹਨੂੰ ਵੀ ਛੋਟੀਆਂ ਛੋਟੀਆਂ ਗੱਠੀਆਂ ਬਣਾ ਲਓ।
ਅੱਛਾ ਜੀ।
ਹਵਾਦਾਰ ਥਾਂ ਤੇ ਰੱਖੋ, ਕਿਸੇ ਬਰਾਂਡੇ ਵਿੱਚ, ਕਿਸੇ ਕਮਰੇ ਵਿੱਚ, ਸੁਕਾਉਣ ਤੋਂ ਬਾਅਦ ਉਹਨੂੰ ਬਾਅਦ 'ਚ ਜਿਹੜੀਆਂ ਉਹਦੀਆਂ ਭੂਕਾਂ ਉਹ ਕੱਢ ਦਿਓ।
ਬਿਲਕੁਲ ਜੀ, ਬਿਲਕੁਲ।
ਅੱਛਾ ਅੱਛਾ ਅੱਛਾ, ਹਾਂ,
ਹਾਂਜੀ, ਬਾਕੀ ਸਮੇਂ ਮੁਤਾਬਕ ਜੇ ਤੁਹਾਡੇ ਕੋਲ ਵੱਧ ਆ ਪਿਆਜ਼ ਜਾਂ ਦੂਜਾ ਲਸਣ ਆ,
ਹੂੰ,
ਹੂੰ
ਉਹਨੂੰ ਪੰਦਰਾਂ ਕੁ ਦਿਨ ਹੀ ਫੋਲਦੇ ਰਹੋ।
ਹੂੰ
ਅੱਛਾ ਜੀ,
ਕੋਈ ਗਲੇ ਸੜੇ ਜਾਂ ਜਿਹੜੇ ਕੱਟੇ ਆ ਉਹ ਤੁਸੀਂ ਅਲੱਗ ਕਰ ਦਿਓ।
ਹੂੰ,
ਬਿਲਕੁਲ ਜੀ।
ਅੱਛਾ, ਰੱਖਣਾ ਇਹਨੂੰ ਹਵਾਦਾਰ ਕਮਰੇ 'ਚ ਹੀ ਆ।
ਹੂੰ
ਹਵਾਦਾਰ ਕਮਰੇ 'ਚ, ਬਿਲਕੁਲ ਜੀ।
ਅੱਛਾ, ਜਿੱਦਾਂ ਉਹ ਜਦੋਂ ਅਸੀਂ ਗੰਢੇ ਪੱਟਦੇ ਹੁੰਦੇ ਸੀ ਉਦੋਂ ਉਹਦੀਆਂ ਭੂਕਾਂ ਜਿਹੀਆਂ ਬੰਨ੍ਹ ਕੇ ਆਇਆ ਉਹਦਾ,
ਹੂੰ ਤੇ ਟੋਕਰੇ ਤੇ ਰੱਖ ਲੈਂਦੇ ਰਹੇ।
ਹਾਂਜੀ ਹਾਂਜੀ, ਉਹ ਤਾਂ ਟੋਕਰਿਆਂ ਵਿੱਚ, ਬਿਲਕੁਲ ਜੀ।
ਉਹ ਉੱਦੇ ਉੱਦੇ ਰੱਖਣਾ, ਕਿੰਨੇ ਕੁ ਦਿਨਾਂ ਬਾਅਦ ਤੋੜ ਸਕਦੇ ਆ?
ਉਹ ਨਹੀਂ, ਮਤਲਬ ਇਹੋ ਹੈ ਜੀ, ਉਹਨੂੰ ਹਵਾ ਲੱਗਣੀ ਚਾਹੀਦੀ ਹੈ।
ਅੱਛਾ,
ਟੋਕਰਿਆਂ ਦਾ ਵੀ ਉਹ ਜਿਹੜਾ ਕਨਸੈਪਟ ਹੈ ਇਹੋ ਹੀ ਆ।
ਹਵਾ ਲੱਗਣੀ ਆ। ਹੂੰ ਹਾਂ, ਥੱਲੇ ਉੱਪਰੋਂ ਸਾਰੇ ਪਾਸਿਓਂ ਲੱਗੇਗੇ।
ਹੂੰ,
ਹਾਂ,
ਆ,
ਹਾਂ।
ਬਾਕੀ ਮੈਂ ਪਹਿਲਾਂ ਦੱਸਿਆ ਜੀ, ਸਾਡੀਆਂ ਕਿਸਮਾਂ ਜਿਹੜੀਆਂ ਪੀ ਏ ਯੂ ਦੀਆਂ ਵਾ, ਇਹਨਾਂ ਵਿੱਚ ਜਿਹੜੀ ਆ ਸਟੋਰੇਜ ਜਿਹਦੀ ਹੈਗੀ ਆ ਸਹਿ ਮਤਲਬ ਕਾਫੀ ਟਾਈਮ ਕੱਢ ਜਾਂਦੀਆਂ
ਅੱਛਾ, ਹਾਂ,
ਹੂੰ ਅੱਛਾ ਡਾਕਟਰ ਸਾਹਿਬ, ਬੜਾ ਵਧੀਆ ਤੁਸੀਂ ਗੱਲ ਜਿਹੜੀ
ਸੁਕਾਉਣ ਲਈ।
ਆ ਦੇਖੋ, ਆ
ਦੱਸੀ ਹੈ, ਕਿਉਂਕਿ ਮੈਨੂੰ ਲੱਗਦਾ ਕਿ ਕਿਸਾਨ ਭਰਾ ਇਹਦੇ ਵਿੱਚ ਤਵੱਜੋ ਦੇਣਗੇ, ਕਿਉਂਕਿ ਨਾਲੇ ਤਾਂ ਪਰਾਲੀ ਸਾਂਭ ਲਈ ਉਹ,
ਆ ਦੇਖੋ, ਦੇਖੋ ਤੇ ਇਹ ਬਹੁਤ ਵਧੀਆ ਲੱਗਾ ਪੱਚੀ ਕੁਆਂਟਲ।
ਅੱਛਾ ਨਾਲੇ ਘਰ ਦੀ ਸਬਜ਼ੀ, ਨਾਲੇ ਭੂਕਾਂ ਬੰਨਣੀ ਆ ਜਾਣਗੀਆਂ।
ਆਹ ਆਹ ਹਾਂ, ਦੂਜੀ ਗੱਲ ਹੈ ਕਣਕ ਝੋਨੇ ਦੇ ਚੱਕਰ ਚੋਂ ਕੱਢਣ ਲਈ ਸਾਡੇ ਲਈ ਮੇਰੇ ਖਿਆਲ ਇਹ ਬਹੁਤ ਲਾਹੇਵੰਦੀ ਚੀਜ਼ ਆ।
ਹੂੰ ਹੂੰ ਚਲੋ ਥੋੜਾ ਥੋੜਾ ਏਰੀਆ ਕਨਾਲ ਦੋ ਦੋ ਕਨਾਲ ਹੀ ਕਰਨ ਲੱਗ ਜਾਣ ਤੇ ਕਾਫੀ ਹੋ ਜਾਂਦਾ।
ਥੋੜ੍ਹਾ ਜਿਹਾ ਇੱਧਰ ਨੂੰ ਹੋਣਾ ਚਾਹੀਦਾ ਸਾਨੂੰ, ਆ ਥੋੜ੍ਹਾ ਥੋੜ੍ਹਾ ਜ਼ਰੂਰ ਲਾਓ। ਆ ਆ ਤੇ ਬਾਕੀ ਇਹ ਆ ਕਰ ਹੋਣਾ ਉਹੀ ਆ ਜੋ ਬਾਬੇ ਨੇ ਚਾਹਣਾ,
ਹਾਂ ਹਾਂ, ਮੈਨੂੰ ਲੱਗਦਾ ਵੀ ਮੌਸਮ ਆਇਆ ਲੱਗਦਾ, ਦੇਖਣਾ ਹੀ ਪੈਂਦਾ ਜੀ।
ਉੱਪਰ ਵੱਲ ਨੂੰ ਦੇਖਣਾ ਹੀ ਪੈਂਦਾ ਹੈ।
ਬਿਲਕੁਲ।
ਮੌਸਮ ਆਇਆ, ਤਾਪਮਾਨ ਸੁਣਾਈਏ ਪਹਿਲਾਂ।
ਸੁਣਾਓ ਜੀ, ਸੁਣਾਓ।
ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਤਾਪਮਾਨ ਅੱਜ ਇੱਦਾਂ ਰਿਹਾ ਜੀ। ਜਲੰਧਰ ਵੱਧ ਤੋਂ ਵੱਧ ਪੱਚੀ ਦਸ਼ਮਲਵ ਨੌ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਨੌ ਦਸ਼ਮਲਵ ਦੋ ਡਿਗਰੀ ਸੈਲਸੀਅਸ। ਗੁਰਦਾਸਪੁਰ ਛੱਬੀ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਅੱਠ ਦਸ਼ਮਲਵ ਪੰਜ ਘੱਟ ਤੋਂ ਘੱਟ। ਫਿਰੋਜ਼ਪੁਰ ਛੱਬੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਨੌ ਦਸ਼ਮਲਵ ਨੌ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਜੀ। ਪਟਿਆਲਾ ਵੱਧ ਤੋਂ ਵੱਧ ਤਾਪਮਾਨ ਸਤਾਈ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੇ ਨੌ ਦਸ਼ਮਲਵ ਚਾਰ ਘੱਟ ਤੋਂ ਘੱਟ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ ਪੱਚੀ ਦਸ਼ਮਲਵ ਅੱਠ ਤੇ ਨੌ ਦਸ਼ਮਲਵ ਪੰਜ ਘੱਟ ਤੋਂ ਘੱਟ। ਬਠਿੰਡਾ ਸਤਾਈ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਨੌ ਦਸ਼ਮਲਵ ਦੋ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਤੇ ਆਉਣ ਵਾਲੇ ਸਮੇਂ 'ਚ ਰਿਆੜ ਸਾਹਿਬ ਮਹਿਕਮੇ ਵਾਲੇ ਕਹਿੰਦੇ ਆ ਵੀ ਮੌਸਮ ਹਾਲੇ ਇੱਦਾਂ ਹੀ ਖੁਸ਼ਕ ਕੇ ਚੱਲੀ ਜਾਣਾ ਆ, ਜਿਸ ਹਿਸਾਬ ਦਾ ਮੌਸਮ ਹੈਗਾ ਆ।
ਹੂੰ ਚੱਲਦਾ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਤੁਸੀਂ ਸਾਨੂੰ ਖਤ ਲਿਖ ਸਕਦੇ ਹੋ। ਖਤ ਦਾ ਪਤਾ ਨੋਟ ਕਰ ਲਓ। ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਉਹਦੇ ਨਾਲ ਨਾਲ ਖੇਤੀ ਪ੍ਰਤੀ ਜਾਗਰੂਕ ਵੀ ਹੋਣਾ ਹੈ। ਤੇ ਨਾਲ ਨਾਲ ਇੱਕ ਹੋਰ ਗੱਲ ਵੀ ਯਾਦ ਰੱਖਣੀ ਹੈ ਕਿ DDPunjabi ਦੇ ਸਾਰੇ ਪ੍ਰੋਗਰਾਮ ਸਾਡੇ YouTube ਤੇ ਨੇ। ਸੋ DDPunjabi YouTube channel ਜਿਹੜਾ ਉਹਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਪ੍ਰੋਗਰਾਮ ਉੱਥੇ ਦੇਖੋ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ।
ਜੈ ਹਿੰਦ।
ਜੈ ਹਿੰਦ ਜੀ, ਧੰਨਵਾਦ।